ਸਤਿ ਸ੍ਰੀ ਅਕਾਲ ਜੀ। ਲਓ ਜੀ, ਅੱਜ ਫੇਰ ਪਹੁੰਚ ਗਏ ਖੇਤ 'ਚ ਹੁਣ। ਇਹ ਅੱਜ ਆਪਣਾ ਬੂਟਿਆਂ ਨੂੰ ਪਾਣੀ ਲਾ ਰਹੇ ਅੱਜ ਫੇਰ, ਸੋਰੀ ਬਾਜਰੇ ਨੂੰ ਵਿੱਚ। ਇਹ ਬਾਜਰੇ ਨੂੰ ਦੇਖ ਲਓ ਵੀ ਤੁਸੀਂ, ਦਸ ਦਿਨ ਦੇ ਵਿੱਚ ਵਿੱਚ ਇਹ ਤੀਆ ਪਾਣੀ ਆ। ਅੱਜ ਇਹਨੂੰ ਪੰਦਰਾਂ ਵੀਹ ਦਿਨ ਹੋਏ ਬੀਜੇ ਨੂੰ, ਤੀਆ ਪਾਣੀ ਲੱਗ ਰਿਹਾ। ਇੰਨੀ ਗਰਮੀ ਕਰਕੇ ਪਾਣੀ ਇੰਨਾ ਮੰਗਦਾ ਬਾਜਰਾ। ਇਹ ਤੀਆ ਪਾਣੀ ਸ਼ੁਰੂ ਕਰਤਾ ਇਹਨੂੰ ਬਾਜਰੇ ਨੂੰ ਬਾਰਾਂ ਤੇਰਾਂ ਦਿਨ ਦੇ ਵਿੱਚ ਵਿੱਚ। ਨਹੀਂ ਤਕਰੀਬਨ ਜੇ ਮਾੜਾ ਮੋਟਾ ਮੀਂਹ ਪੈ ਜਾਂਦਾ ਤਾਂ ਹਫ਼ਤਾ ਖੰਡ ਕੱਢ ਦਿੰਦਾ, ਤਾਂ ਹਫ਼ਤਾ ਵੀ ਨਹੀਂ ਕੱਢ ਰਿਹਾ। ਹਰੇਕ ਪੰਜਵੇਂ ਦਿਨ ਪਾਣੀ ਮੰਗ ਰਿਹਾ ਬਾਜਰਾ। ਜੇ ਨਹੀਂ ਲਾਉਂਦੇ ਤਾਂ ਸੁੱਕਦਾ। ਚਲ ਆਏਂ ਆ ਵੀ ਭਰ ਵੀ ਛੇਤੀ ਜਾਂਦਾ ਹੁਣ, ਕਿਉਂਕਿ ਪਾਣੀ ਗਿੱਲਾ ਹੋਣੇ ਕਰਕੇ ਥੋੜ੍ਹਾ ਜਿਹਾ ਇੱਕ ਵਾਰੀ ਪਾਣੀ ਲੱਗਣ ਕਰਕੇ ਖੇਤ ਕੈੜਾ ਜਿਹਾ ਹੋ ਜਾਂਦਾ, ਨਹੀਂ ਤਾਂ ਪਾਣੀ ਬਹੁਤ ਪੀਂਦਾ ਖੇਤ, ਹਰੇਕ ਘੰਟੇ ਡੇਢ ਘੰਟੇ 'ਚ ਭਰ ਜਾਂਦਾ ਇਹ। ਪਰ ਤੀਆ ਪਾਣੀ ਆ ਦਸ ਪੰਦਰਾਂ ਦਿਨ ਦੇ ਵਿੱਚ ਵਿੱਚ। ਬਾਕੀ ਅੱਜ ਚੀਨੀ ਲੈਣ ਜਾਣਾ ਹੁਣ ਮਿੱਲ ਨੂੰ, ਮੋਰਿੰਡੇ ਮਿੱਲ ਨੂੰ ਚੱਲਦੇ ਆ, ਜਾ ਕੇ ਦੇਖਦੇ ਆ, ਪੁੱਛਦੇ ਆ, ਸਲਾਹ ਕਰਦੇ ਬੰਦਰਾਂ ਨੂੰ ਵੀ ਟਰੈਕਟਰ ਲੈ ਕੇ ਜਾਣਾ ਕਿ ਟੈਂਪੂ ਕਰ ਲੈ ਜਾਣਾ। ਬਾਕੀ ਕਰਦਾ ਹਰਸ਼ਵੀਰ ਨੂੰ ਵੀ ਫੋਨ ਜਾ ਕੇ ਹੁਣ, ਉਹਦੇ ਕੋਲ ਜਾਂਦੇ ਆ ਵੀ ਦੱਸੋ ਕਿੱਦਾਂ ਕਰਨਾ ਪ੍ਰੋਗਰਾਮ। ਕੱਲ੍ਹ ਤਾਂ ਉਹ ਕਹਿੰਦੇ ਤੇ ਮੈਨੂੰ ਟਰੈਕਟਰ ਲੈ ਚੱਲੀ, ਬਾਕੀ ਹਲੇ ਤੱਕ ਕੋਈ ਪਤਾ ਲੱਗਿਆ ਨਹੀਂ ਉਹਨਾਂ ਦਾ। ਪੁੱਛਦਾ ਉਹਨਾਂ ਨੂੰ ਜਾ ਕੇ ਵੀ ਕਿਆ ਕਹਿੰਦੇ ਆ। ਚਲੋ ਐਤਕੀ ਕਹਿੰਦੇ ਉਨੱਤੀ ਰੁਪਈਏ ਵੀਹ ਪੈਸੇ ਆ, ਪਿਛਲੀ ਵਾਰੀ ਛੱਬੀ ਰੁਪਈਏ ਸੀ। ਪਿਛਲੀ ਵਾਰੀ ਨਾਲੋਂ ਤਿੰਨ ਰੁਪਏ ਚੀਨੀ ਦਾ ਰੇਟ ਵਧਾ ਦਿੱਤਾ ਉਹਨਾਂ ਨੇ ਐਤਕੀ। ਚਲੋ ਬਾਕੀ ਜਿਹੜਾ ਰੇਟ ਹੈਗਾ ਹੁਣ ਉਹੀ ਰੇਟ ਮਿਲਣੀ ਆ। ਇੰਨਾ ਕਾ ਵੀ ਪੇਮੈਂਟ ਵਿੱਚੋਂ ਹੀ ਕੱਟ ਹੋ ਜਾਣੀ, ਜਿਹੜੀ ਆਪਣੀ ਕੱਟੇ ਵੇ ਪੈਸੇ ਉਹਨਾਂ ਨੇ, ਉਹਦੇ ਵਿੱਚੋਂ ਹੀ ਕੱਟ ਕੇ ਚੀਨੀ ਮਿਲ ਜਾਣੀ ਹੈ। ਲਾ ਵੀ ਦਲਵੀਰ ਵੀ ਪਹੁੰਚ ਗਿਆ ਮੋਟਰ ਪਰ।
ਸਤਿ ਸ਼੍ਰੀ ਅਕਾਲ ਜੀ।
ਹਾਂ,
ਮੈਂ ਬਾਈ ਮੈਂ ਤੇਰੇ ਬੰਦਿਆਂ ਕੋਲ ਆਇਆ ਤਾਂ ਵੀ ਦੇ ਦੇ ਡੇਟ ਕੋਈ।
ਕਿਆ ਕਹਿੰਦੇ ਬੰਦੇ? ਮੇਰੇ ਹਿਸਾਬ ਗੱਲ ਤਾਂ ਵਿਹਲੇ ਹੀ ਅੱਜ ਇਹ। ਜਗਦੀਪ ਦੇ, ਪਰ ਜਗਦੀਪ ਦੇ ਤਿੰਨ ਮੋਟਰਾਂ
ਜਗਦੀਪ ਦੇ ਆ, ਫਿਰ ਹਰਸ਼ਵੀਰ ਦੇ ਵੀ ਲੱਜਣਾ ਇਹਨਾਂ ਨੇ। ਹਰਸ਼ਵੀਰ ਦੇ ਤਾਂ ਫਿਰ ਲੰਗਾ ਲੰਬਾ ਮੀਣਾ ਪੈ ਜਾਣਾ, ਲਵਾ ਲੈਣਾ।
ਵਿੱਚ ਨੂੰ ਲਵਾ ਲਾ ਨੰਬਰ।
ਐਂ ਤਾਂ ਹਰਸ਼ਵੀਰ ਕਿਹੜੇ ਭੱਜਿਆ, ਇੱਕ ਵਾਰੇ ਤੱਤਾ ਜਿਹਾ ਹੋਣਾ ਉਹਨੇ ਫਟਾਈ ਜਾਣਾ।
ਆਹੋ ਹੀ ਕਹਿੰਦਾ ਬਾਈ ਇੱਕ ਵਾਰੀ ਭਖਣਾ ਥੋੜਾ ਜਿਹਾ। ਆ ਬਾਜਰਾ ਦੇ ਲੈ, ਇਹਨੂੰ ਤੀਆ ਪਾਣੀ ਲੱਗਣ ਲੱਗਿਆ ਦਸ ਪੰਦਰਾਂ ਦਿਨ ਦੇ ਵਿੱਚ ਵਿੱਚ।
ਬਾਹਰ ਨੂੰ ਹੁਣ ਦੁਪਹਿਰਾ ਦੇਖੀ ਗਿਆ ਲੱਗਦਾ।
ਚੰਗਾ ਕਰਦਾ ਦੁਪਹਿਰੇ ਦਾ ਹੀ ਪੈਂਦਾ। ਮੈਂ ਵੀ ਦੇਖ
ਹੂੰ ਉਹ ਮੈਂ ਚਰੀ ਮੇਰੀ ਹੇਠ ਤੇ ਗਿੱਲੀ ਆ, ਉੱਪਰ ਤੇ ਹੋ ਜਾਂਦੀ।
ਕਮਲਾ ਜਾਂਦੀ ਆ।
ਹਾਂ, ਇਹ ਕਹੀ ਜਾਂਦੇ ਮੈਨੂੰ ਪਾਣੀ ਲਾ ਦੇ, ਮੈਂ ਪਾਣੀ ਜਾ ਕੇ ਤਾਂ ਕੋਲ ਤਾਂ ਦੇਖ ਲਓ।
ਮੈਂ ਵੀ ਦੇਖਾਂ ਵੀ ਅੱਜ ਦਲਵੀਰ ਸਾਜਰੀ ਮੋਟਰ 'ਤੇ ਕਣਾ ਪਹੁੰਚ ਗਿਆ।
ਬਸ ਬਾਈ ਮੈਂ ਪੁੱਛਾਂ ਫਿਰ ਕਰੀਏ ਸ਼ੁਰੂ ਕੰਮ, ਬਾਕੀ ਸਾਰਾ ਕੁਝ ਰੈਡੀ ਆ ਹੁਣ, ਬੰਦੇ ਦੀ ਘਾਟ ਆ ਬਸ।
ਹਾਂ, ਤੇ ਇੱਕ ਦਿਨ ਦਾ ਕੰਮ ਹੋਣਾ ਤੇਰਾ, ਦੋ ਦਾ।
ਹਾਂ ਬਸ ਉੱਥੇ ਹੀ ਲਾਉਣਾ ਮੈਂ ਤਾਂ ਡੇਢ ਦੋ ਕਿੱਲੇ ਹਜੇ ਆ, ਤਾਂ ਮੈਂ ਲੇਟ ਲਾਉਂਗਾ ਮੋਟਰ ਪਰ, ਜਿਹੜਾ ਡੇਢ ਕਿੱਲਾ ਏ ਮੋਟਰ ਤਾਂ ਲੇਟ ਲਾਉਂਗਾ ਮੈਂ, ਉਹੀ ਲਾ ਲੈਣੇ ਪਹਿਲਾਂ।
ਹਾਂ ਅੱਛਾ, ਕਰ ਦਿੰਦੇ ਆ, ਚੱਲ ਜਾ ਆਉਂਦੇ ਆ। ਨਹੀਂ ਕਿੱਥੇ ਆ?
ਹੂੰ ਉਹ ਜਗਦੀਪ ਦੇ ਭਾਈ ਮੈਂ ਕਹਿੰਦਾ ਇੱਥੇ ਆ, ਮੈਂ ਤਾਂ ਆਇਆ ਤਾਂ।
ਲੰਘ ਗਏ ਉਰੇ ਪੰਜ ਵਜੇ।
ਅੱਛਾ ਪਨੀਰੀ ਤਾਂ ਉਰੀ ਆ,
ਹੂੰ ਪਨੀਰੀ ਉਰੀ ਆ ਉਹਦੀ, ਸ਼ਾਮ ਨੂੰ ਆਉਂਗੇ,
ਮੈਂ ਕੱਲ ਦੇਖਿਆ ਜਗਦੀਪ ਦਾ ਪੱਟ ਤੇ, ਮੈਂ ਤਾਂ ਆਇਆ ਤਾ।
ਸ਼ਾਮ ਨੂੰ ਆਉਂਗੇ ਹੁਣ ਉਰੇ।
ਨਾ ਉੱਥੇ ਹੀ ਜਾਏ ਆਉਨੇ ਆ,
ਉਹ ਤਾਂ ਪੰਜ ਵਜੇ ਤੇ ਪੈਣੀ ਲੰਘ ਗਏ।
ਪੁੱਛੇ ਆਉਨੇ ਆ ਕਿਆ ਕਹਿੰਦੇ ਆ।
ਹੂੰ ਨਾ ਪੁੱਛੇ ਆਉਂਦੇ ਆ, ਕੋਈ ਨਹੀਂ।
Pamma Bai ਬੂਟੇ ਕਿੰਨੇ ਸਾਲ ਚ ਆ?
ਇਹ ਦੋ ਸਾਲ ਦੇ ਬੂਟੇ
ਵਾਹ ਜੀ ਵਾਹ,
ਵਧੀਆ ਚੱਲੇ ਵੇ ਬੂਟੇ ਤਾਂ, ਲੰਬਾਈ ਜ਼ਿਆਦਾ ਕਰਕੇ ਮੋਟਾਈ ਥੋੜੀ ਜਿਹੀ ਘੱਟ ਆ।
ਲੰਬਾਈ ਬਹੁਤ ਕਰ ਗਏ। ਹਾਂ ਉੱਪਰ ਨੂੰ ਜਾ ਚਲੇ ਗਏ।
ਹੂੰ
ਇਹ ਕਿਹੜੇ ਆ ਬਈ ਆ?
ਉਹੀ ਇੱਕ ਸੌ ਦਸ ਹੂੰ
ਖੇਤ ਖੇਤ ਦਾ ਫਰਕ ਹੁੰਦਾ।
ਖੇਤ ਦਾ ਵੀ ਫਰਕ ਆ। ਜਗਦੀਪ ਵਾਲੇ ਬੂਟੇ ਦੇਖੀ ਕਿੰਨੇ ਵਧੀਆ ਚੱਲੇ ਵੇ ਉਹ ਵੀ, ਤਿੰਦੇ ਵਾਲੇ ਵੀ ਬੂਟੇ ਬੂਟੇ ਸਾਰੀ ਵਧੀਆ ਚੱਲਦੇ ਆ।
ਹਾਂ ਜੀ, ਧਿੰਦੇ ਵਾਲੇ ਦੇਖੀ ਤੂੰ? ਹਾਂ, ਧਿੰਦੇ ਵਾਲੇ ਮੈਂ ਕਹਿੰਦਾ ਅਗਲੇ ਸਾਲ ਪੱਟ ਹੋ ਜਾਣੇ।
ਜਿਹੜਾ ਗੰਨਾ ਲਾ ਦਿੰਦੇ ਨਾ ਵਿੱਚ, ਗੰਨੇ ਦਾ ਫਰਕ।
ਹਾਂ, ਗੰਨੇ ਨਾਲ ਹੀ ਕਾਇ ਵੀ ਆ ਬਈ, ਉਹਨੂੰ ਖੁਰਾਕ ਵੀ ਪੂਰੀ ਮਿਲਦੀ ਰਹਿੰਦੀ, ਬਈ ਜੜ ਵੀ ਨਹੀਂ ਪੱਟ ਹੁੰਦੀ ਉਹਦੀ।
ਰੇਹ ਬੂਟੀ ਬਹੁਤ ਪੈਂਦੀ ਗੰਨੇ 'ਚ, ਰੇਹ ਬੂਟੀ ਬਹੁਤ ਪੈਂਦੀ ਗੰਨੇ 'ਚ।
ਬਾਹ ਨਹੀਂ ਨਾ ਹੁੰਦਾ ਉਹ ਵਿੱਚ ਫਿਰ ਥੱਲੇ ਤੋਂ। ਹਾਂ, ਕਿੰਨੇ ਬੰਦੇ ਆ ਬਾਈ ਯਾਰ?
ਇਹ ਬੰਦੇ ਕਹਿੰਦਾ ਅੱਠ ਤੇ ਯਾਰ ਹੁਣ ਤੱਕ ਅੱਜ ਮੈਨੂੰ ਪ੍ਰਧਾਨ ਕਹਿੰਦਾ ਕਹਿੰਦਾ ਚਾਰ ਨੇ ਹੋਰ ਆਉਣਾ, ਮਗਰ ਮੈਨੂੰ ਤਾਂ ਪਤਾ ਨਹੀਂ ਹੈਗਾ ਵੀ ਬਾਰਾਂ ਹੋ ਜਾਣੇ।
ਬਾਰਾਂ ਹੋ ਜੂਗੇ।
ਅੱਠ ਨੌ ਤਾਂ ਹੋ ਗਏ, ਇਹ ਜਾ ਆਉਂਦੇ ਆ, ਕੋਈ ਨਹੀਂ ਉਹਨਾਂ ਕੋਲ ਪੁੱਛ ਲੈਂਦੇ ਆ, ਇੱਥੇ ਹੀ ਆ ਲਾ ਕੇ
ਅੱਛਾ ਭਾਈ, ਹਾਂ ਆਹੀ ਆ ਭੈਣੀ ਉਹ।
ਬਸ ਆਹੀ ਆ।
ਹੂੰ, ਠੀਕ ਠੀਕ ਹੈ।
ਚੱਲ ਠੀਕ ਆ। ਲਾ ਵੀ ਖੇਤ ਚ ਪਹੁੰਚ ਗਏ, ਜੀਰੀ ਲਾ ਰਹੇ ਬੰਦੇ। ਤਿਲਕੂ ਆ ਗਏ ਵੀ ਗੱਲ ਲਤਈਆ ਕਿੰਨੇ ਹੋਣੇ ਬੰਦੇ ਹੋਰ ਮੈਨੂੰ ਪਤਾ ਲੱਗਿਆ?
हाँ जी, हाँ जी।
तीन बंदा, एक वो नहीं था
ਕਿਹੜਾ ਕਿਹੜਾ?
विनोद को
सतरहन,
ਹਾਂ
भाई, विनोद को भाई,
सतरहन उदयबाद उसको भाई, यही सब आएगा।
ਅੱਛਾ, ਚੱਲ ਵਧੀਆ। ਇਹ ਵੀ ਪਹੁੰਚਿਆ ਤੁਹਾਡੇ ਕੋਲ ਇੱਧਰ।
विनोद ना आया था।
हाँ
ਲਾਓ ਨੰਬਰ
क्या
ਨੰਬਰ
नंबरे नंबरे है, कौन कौन सा,
ਹਾਂ ਹੈ,
ਮੋਬਾਈਲ ਦਾ ਨੰਬਰ ਦੇ ਦੇ, ਖੁਰ ਖੁਰ ਕਹਿੰਦਾ ਦੇਖ ਲੈ।
ਮੋਬਾਈਲ ਦਾ ਤਾਂ ਹੈਗਾ ਇਹਦਾ।
कोई बात नहीं, ला देगा।
ਹਾਂ, ਛੱਡ ਦਵਾਂ ਵਾ ਕਿੱਲਾ ਮੇਰੇ ਡੇਢ ਦੋ ਹੋ ਜਾਣੇ,
ए, एक किला डेढ़ की दो
ਦੋ ਹੋ ਜਾਣੇ ਜੇ ਪਨੀਰੀ ਮਿਲ ਗਈ ਫਿਰ ਤਾਂ ਤਿੰਨੇ ਹੋ ਜਾਣੇ ਹੈ।
दो हो जाएगा, कठियो का दो कर देना,
पनीर बचेगा,
ਇਹਦੇ ਕਿ ਨਹੀਂ ਹੋਰ ਅੱਖ ਰੱਖੀ ਬੈਠੇ ਬੰਦੇ।
गाड़ी मंगा दे।
ਹੋਰ ਰੱਖ ਰੱਖੀ ਬੈਠਾ ਮੇਰੀ ਦੂਈ, ਜਿਹੜਾ ਮੈਂ ਜਿੰਨੀ ਕੁ ਤਿਆਰ ਹੋਈ ਵੀ ਸਾਰੀ ਲਾ ਦੇਣਾ ਮੈਂ।
गोलू देगा गोलू,
ਠੀਕ ਹੈ, ਉਹ ਨਹੀਂ ਲਾਉਣੀ ਤੂੰ, ਕੋਈ ਨਹੀਂ, ਜਿੰਨਾ ਕਹਾ ਉਨਾ ਕੁ ਲਾ, ਟੱਕਰ ਜਾਣੀ।
ਉਹ ਉਹ ਲਾਉਣੀ ਨਹੀਂ ਕਹਿੰਦਾ ਛੱਬੀ, ਜਿੰਨਾ ਕੁ ਹੈਗਾ ਤੂੰ ਨਿਕਲਾ ਦੇ ਨੇ
कोई ना ला देगा,
ਟੱਕਰ ਕੀ ਠੀਕ ਹੈ, ਨਹੀਂ ਫਿਰ ਹੋਈ ਦਸ ਦਿਨ ਤੱਕ।
ਤੇ ਛੱਡ ਦੇਵੇ ਪਾਣੀ ਅੱਜ ਇਹ।
आज नहीं
ਹਾਂ ਕੱਲ।
कल भी नहीं,
ਹਾਂ
दो तीन रोजा टप जा।
ਲੋ ਨਹਿਰੀ ਪਾਣੀ ਥੋੜੀ ਆਉਂਦਾ ਮੇਰੇ ਦੋ ਦਿਨ ਚ ਭਰਨਾ
ਤਿਲਕੂ ਡੱਕੇ ਤੇਰੇ ਉੱਪਰ ਤੈਰਦੇ ਫਿਰੀ ਜਾਂਦੇ ਆ।
इसको पहले हमको ये चूड़ी वाले है ना, ये चूड़ी
ਹੈ।
ਆਹ ਦੇਖ,
वाले लगा के फिर छोड़ देंगे।
ਹਾਂ, ਕਿੰਨੇ ਦਿਨ ਦਿਨ ਤਾਂ ਦੱਸ ਹੁਣ ਮੈਨੂੰ ਕਾ ਪਤਾ ਕਦ ਲੱਗਣੇ।
तीन रोज तो लग ही नहीं जाएगा,
ਇੱਕ ਦੋ ਤਿੰਨ।
ਤਿੰਨ ਰੋਜ਼ ਲਾ ਦੂੰਗਾ, ਇੰਨੇ ਬੰਦੇ ਤੁਸੀਂ ਹੋਰ ਆ ਜਾਣੇ।
और आ जाएगा ना तो बोलता है मेरा पिंड भी दो किले ला दे जगदीश।
ਕੌਣ? ਕੋਈ ਨਹੀਂ, ਉਹਦਾ ਕਰ ਲਾਂਗੇ ਐਡਜਸਟਮੈਂਟ ਪਿੰਡ ਤਾਂ।
कोई नहीं, परसों और छोड़ देना,
ਹੂੰ ਬਾ ਠੀਕ ਆ,
ਹੂੰ ਚੱਲ ਠੀਕ ਆ ਫਿਰ ਚਲੀਏ।
ਠੀਕ ਆ, ਹੂੰ ਠੀਕ ਹੈ, ਚਲੋ ਚਲੋ।
ठीक है भी।
ਚੱਲ ਖੁਰ ਖੁਰ ਦੁਬਾਰਾ ਆ ਗਿਆ ਪਾਰਟੀ ਵਿੱਚ, ਵਧੀਆ ਹੋਇਆ।
हाँ
ਇਹਨਾਂ ਦਾ ਕਪਤਾਨ ਆ ਗਿਆ ਪਹਿਲਾਂ।
ਕਪਤਾਨ ਨੂੰ ਭੱਜ ਗਿਆ ਤਾਂ ਲੜਕੇ।
ਹਾਂ
ਮੈਂ ਕਿਹਾ ਮੈਂ ਆ ਜਾ, ਤੈਨੂੰ ਕੋਈ ਗੱਲ ਨਹੀਂ, ਇਹ ਕਰਾ ਦਿੰਦਾ ਉਹਨਾਂ ਗੱਲ ਸਮਝੌਤਾ ਤੇਰਾ।
ਹਾਂ
लड़ाई खातिर वहां पर गया, उत्थे भी हो गया लड़ाई, इससे ज्यादा हो गया।
ਉੱਥੇ ਫੇਰ ਲੜਾਈ ਹੋ ਗਈ। ਨਾਲੇ ਇੱਕ ਹੋਰ ਗੱਲ ਆ, ਉਰੇ ਲੜੂਗੇ ਪਿੰਡ ਦੇ ਤਾਂ ਹੈਗੇ ਆ ਇਹ, ਇਹ ਹੋਰ ਪਾਸੇ ਜਾ ਕੇ ਕਣਕ ਵੱਢੀ ਇਹਨੇ ਰਲ ਕੇ।
ਹਾਂ
ਵੀ ਜੇ ਲੜਨਾ ਪਿੰਡ ਦੇ ਹੈਗਾ ਲੜ ਲਾ, ਚਾਰ ਗਾਲਾਂ ਵੀ ਕੱਢ ਹੋ ਜਾਂਦੀਆਂ ਪਿੰਡ ਦੇ ਨੂੰ, ਬਾਹਰ ਲੈਣੇ ਤੈਨੂੰ ਢਾਹ ਕੇ ਕੁੱਟਣਾ ਵੀ ਆ।
ਹੂੰ
ਓ ਹੁਣ ਇੱਥੇ ਲੜੂੰਗਾ ਮੈਨੂੰ ਦੱਸ ਦੀ, ਕੋਈ ਗੱਲ ਨਹੀਂ, ਕੋਈ ਨਹੀਂ ਲੜਦਾ ਹੈਗਾ ਤੇਰੇ ਗੱਲ।
ਯਾਰ ਕੋਈ ਨਹੀਂ, ਹੁਣ ਧੁੱਪ ਵੀ ਬਹੁਤ ਆ, ਲੜਾਈ ਲੜਾਈ ਤਾਂ ਬਣੀ ਹੋਈ ਆ, ਗਰਮੀ ਬਹੁਤ।
ਆਹ ਇਹ ਵੀ ਹੈ, ਗਰਮੀ ਬਹੁਤ ਪੈਂਦੀ ਹੈ ਨਤੀਆ, ਲੜਾਈ ਚੜਾਈ ਤਾਂ ਹੋਣੀ ਓ ਆ।
ਹਾਂ, ਦੋ ਭਾਂਡੇ ਉਹਨਾਂ
ਚੱਲ
कोई नहीं, झगड़ा ठीक नहीं, पांडे एक जगह रहता है तो खड़केगा।
ਖੜਕਣਾ ਹੀ ਆ। ਹਾਂ ਖੜਕੇਗਾ। ਹਾਂ
ਚੱਲ ਠੀਕ ਆ।
ਠੀਕ ਹੈ।
ਲਓ ਜੀ, ਚੀਨੀ ਲੈਣ ਚੱਲੇ ਆ। ਭੋਲੂ ਬਾਈ ਵੀ ਪਹੁੰਚ ਗਿਆ, ਹਰਸ਼ਵੀਰ ਵੀ ਆ ਗਿਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀ ਸਾਰਿਆਂ ਨੂੰ।
ਰੌਲਾ ਪੈ ਗਿਆ, ਹੁਣ ਟਰੈਕਟਰ ਤਿਆਰ ਆ, ਬੰਦੇ ਜਾਣੇ ਨੂੰ ਕੋਈ ਨਿਕਲਦਾ ਨਹੀਂ। ਕਾਪੀਆਂ ਦੇ ਲੈ ਕਿੰਨੀਆਂ ਫੜਾ ਗਏ ਸਾਰੀਆਂ ਹੀ। ਕਹਿ ਹਰੇਕ ਕਹੀ ਜਾਂਦਾ ਮੇਰੀ ਲਿਆਇਓ, ਮੇਰੀ ਲਿਆਇਓ
ਲੈ ਲੈ ਦੇਖ ਲੈ ਇਧਰ ਕਾਪੀਆਂ,
ਵੀ, ਪਰ ਜਾਣਾ ਨਹੀਂ ਹੈਗਾ।
ਹਲੇ ਦੋ ਮੇਰੀਆਂ ਵਿੱਚ ਪਈਆਂ ਜੇਬ ਦੇ।
ਉਹੀ ਤਾਂ ਚੱਕਰ ਪੈਂਦਾ,
ਹਲੇ ਇੱਕ ਬੰਦਾ ਫੋਨ ਨਹੀਂ ਚੱਕਦਾ ਹੈਗਾ।
ਹਲੇ ਇੱਕ ਬੰਦਾ ਫੋਨ ਨਹੀਂ ਚੱਕਦਾ। ਕਹਿ ਗਿਆ ਸਾਨੂੰ ਸਾਡੀ ਕਾਪੀ ਲੈ ਜਿਓ, ਪਰ ਆਪ ਆਇਆ ਨਹੀਂ ਨਾ ਹੁਣ ਫੋਨ ਚੱਕਦਾ ਵੀ। ਤਾਂ ਹੀ ਜੇ ਫੋਨ ਕਰੂੰਗੇ ਚੱਕੂਗਾ ਤਾਂ ਹੀ ਪਤਾ ਲੱਗੂ ਵੀ ਕਾਪੀ ਕਿੱਥੇ।
ਜੇ ਰਾਤੇ ਦੱਸ ਦਿੰਦੇ ਨਾ ਵੀ ਅਸੀਂ ਜਾਣਾ ਨਹੀਂ, ਹੁਣ ਤਾਂ ਕੱਦੀਆਂ ਪਰਚੀਆਂ ਕਟਾ ਦੇਣੀਆਂ ਜਾ ਕੇ।
ਅੱਗੇ ਤਾਂ ਮੈਂ ਅੱਠ ਵਜੇ ਲਿਆਉਂਦਾ ਯਾਰ, ਨੌ ਵਜੇ।
ਉਹੀ ਤਾਂ ਹੈ, ਹੁਣ ਤਾਂ ਕੱਦੀਆਂ ਪਰਚੀਆਂ ਕਟਾ ਦੇਣੀਆਂ।
ਮੈਂ ਇਹਨਾਂ ਦੇ ਚੱਕਰ 'ਚ ਰਹਿ ਗਿਆ। ਮੈਨੂੰ ਐਂ ਤਾਂ ਵੀ ਸਾਰੇ ਜਣੇ ਕਹਿੰਦੇ ਚੱਲ ਇਕੱਠੇ ਹੋ ਕੇ ਚੱਲੂਗੇ, ਕਿਆ ਪਤਾ ਤਾਂ ਇਹਨਾਂ ਨੇ ਐਂ ਕਰਨਾ।
ਮੈਂ ਵੀ ਤਾਂ ਆਹੀ ਧੜਕੋ 'ਚ ਰਹਿ ਗਿਆ, ਮੈਂ ਤਾਂ ਕੰਮ ਵੀ ਛੱਡਿਆ ਅੱਜ ਆਪਣਾ,
ਲਾਹੌਰ ਕਿਆ ਨੌ ਵੱਜ ਗਏ,
ਲੇਟ ਕਰਤਾ ਕੰਮ ਯਾਰ ਜ਼ਿਆਦਾ। ਚੱਲ ਕੋਈ ਨਾ, ਦੇਖਦੇ ਪਰਚੀਆਂ ਕਟਾਉਂਦੇ ਇੱਕ ਵਾਰ ਜਾ।
ਬਹੁਤ ਲੇਟ ਹੋ ਗਿਆ। ਚੱਲ ਆਇਆ ਵੀ ਤੂੰ ਹੀ ਤਾਂ ਕਹਿੰਦਾ ਜੀ ਤੁਸੀਂ ਮੋਟਰਸਾਈਕਲ 'ਤੇ ਲੰਘ ਜਾਓ, ਮੈਂ ਟਰੈਕਟਰ ਲੈ ਕੇ ਆ ਜਾਣਾ। ਐਨੇ ਵਿੱਚ ਪਰਚੀ ਤਾਂ ਕੱਟ ਹੋ ਜੂ, ਜਾਂਦੀ ਸਾਰ ਸਿੱਧੀ ਆਪਣਾ ਲੈ ਕੇ ਮੁੜ ਆਉਂਗੇ।
ਹੂੰ
ਹਾਂ, ਜਿਹੜੇ ਚੱਕਦਾ ਜਾਂ ਮੈਂ ਮੋਟਰਸਾਈਕਲ ਲੈ ਕੇ ਆਉਣਾ।
ਕਾਲੇ ਕੋ ਜਾਇਆ ਘਰਾਂ
ਘਰ ਨਹੀਂ ਹੈਗਾ, ਉਹ ਆਉਂਦਾ ਇੱਥੇ ਕਰਿਆ।
ਉਹ ਚੱਲ ਤੂੰ ਬਾਈ ਮੋਟਰਸਾਈਕਲ ਲਿਆ, ਆਪਾਂ ਪਰਚੀਆਂ ਤਾਂ ਕਟਾਈਏ ਜਾ ਕੇ। ਇਹਦੇ ਪਰੇ ਲੱਦ ਲਿਆਉਂਗੇ, ਕਾਲੇ ਦੀ ਪਾ ਕਾਪੀ ਲੈ ਲੈ।
ਨਹੀਂ ਆ ਜਾਣ ਦੇ ਕਾਲੇ ਨੂੰ। ਹੈਲੋ, ਉਹ ਕਾਪੀ ਦਾ ਦੇ ਕੇ ਜਾਓ ਜਨਾਬ, ਤਾਂ ਹੀ ਚੀਨੀ ਲੈ ਕੇ ਆਉਂਗੇ ਯਾਰ।
ਕਾਪੀ ਦਾ ਲੈ
ਘਰਾਂ ਖੜਾ ਤਿਆਰ, ਕੁੰਡਾ ਲੱਗਿਆ ਵਾ ਤੁਹਾਡਾ। ਹੈ ਆ ਜਾ। ਚੱਲ ਇੱਕ ਇੱਦਾਂ ਦਾ ਫੋਨ ਆ ਗਿਆ ਜਗਦੀਪ ਦਾ, ਨਹੀਂ ਰਹਿ ਗਿਆ ਤਾਂ ਉਹ ਕਹਿੰਦਾ ਆ ਗਿਆ ਇੱਥੇ ਦੋ ਮਿੰਟ ਚ, ਉਹ ਆਉਂਦਾ ਚੱਲਿਆ ਉਹਦੇ।
ਕਿੱਥੇ ਐ
ਆਹ ਦੇਖ ਲੈ, ਲਿਆਓ ਇਹਦੀ ਚੀਨੀ।
ਕਿਆ ਯਾਰ,
ਔਖਾ ਹੀ ਇਹਦੇ ਨਾਲ ਤਾਂ ਗੱਡੀ 'ਚ ਲੰਘ ਜਾਂਦੇ, ਚੁੱਪ ਕਰਕੇ ਲੈ ਕੇ ਆ ਜਾਣਾ ਤਾਂ ਆਪਣਾ ਘਰਾਂ ਬੈਠੇ ਹੋਣਾ ਤਾਂ ਮੁੜ ਕੇ ਆ ਕੇ।
ਕੱਦੀ ਆ ਜਾਣਾ ਦਾ ਹੁਣ। ਗਾਉਂ ਟਾਟਾ ਸਮੋ ਲੈ ਕਰਨੀ ਆਪਣੇ ਵਾਲੇ।
ਲਾਹੌਰ ਕਿਆ ਆ ਦੇਖ ਲੈ,
ਆਹ ਆਹ ਥੱਬੇ ਲਿਆ ਕੇ ਦੇ ਤੇ ਲੈ ਕੇ ਆਉਣੇ ਕਿ ਦੋ ਮਿੰਟ ਚ ਆ ਗਿਆ ਤੂੰ।
ਚੱਲ ਹੀ ਗਿਆ। ਚੱਲ ਠੀਕ ਆ, ਚੱਲਦੇ ਜੀ ਫਿਰ ਹੁਣ। ਕੋਈ ਨਹੀਂ ਮਿਲਦਾ ਹੈਗਾ, ਦੇਖ ਲੈ।
ਦੇਖ ਲੈ, ਫੇਰ ਮੂੰਹ ਵਿੰਗੇ ਹੋਣੇ ਆ,
ਜੇ ਉੱਥੇ ਤੇ ਕਿਸੇ ਦੀ ਨਾ ਚੀਨੀ ਲੈ ਕੇ ਆਏ ਫਿਰ ਰੌਲਾ ਪਾਉਣਾ।
ਤੇ ਮੂੰਹ ਵਿੰਗੇ ਆ ਹੈ।
ਹਾਂ ਕਿਆ,
ਪਹਿਲਾਂ ਸਤਿ ਸ੍ਰੀ ਅਕਾਲ ਜੀ ਕਬੂਲ ਕਰੋ, ਹੈ ਥੋੜਾ ਜਿਹਾ ਗੁੱਸੇ ਜਿਹੇ ਮੈਂ। ਜੇ ਆਪਣੀ ਚੀਨੀ ਹੁੰਦੀ ਕੱਦੀ ਕਾ ਮੈਂ ਘਰਾਂ ਲੈ ਕੇ ਆ ਜਾਣਾ ਤਾਂ ਹੈ ਕਿ ਨਹੀਂ?
ਹਾਂ ਚੱਲ ਕੋਈ ਨਹੀਂ, ਗੁੱਸੇ 'ਚ
ਪੰਮੇ ਅੱਜ ਅੱਜ ਦੀ ਕਿ ਨਹੀਂ ਆਈ?
ਇੱਕ ਦੂਜੇ
ਨਹੀਂ ਦਸ ਬਾਅਦ ਘਰਾਂ ਮੁੜ ਕੇ ਆ ਜਾਂਦੇ ਆ, ਨਾ ਕੋਈ ਹਾਂ ਨਾ ਕੋਈ ਨਾ, ਜੇ ਨਾ ਲੈ ਕੇ ਨਾ ਗਏ ਫਿਰ ਮੂੰਹ ਮੋਟੇ ਇਹਨਾਂ ਦੇ।
ਅੱਗੇ ਆਪਾਂ ਨੌ ਦਸ ਵਜੇ ਨੂੰ ਆ ਜਾਂਦੇ ਯਾਰ। ਹਾਂ ਹੁਣ ਕਦੇ ਕਹਿੰਦੇ ਆ ਗਏ, ਕਦੇ ਰੋਟੀ ਖਾਂਦੇ ਆ, ਕਦੇ ਕੁਛ ਆ।
ਹਾਂ, ਕਦੇ ਕੋਸਾ ਕਦੇ ਕੋਸਾ। ਮੈਂ ਤਾਂ ਇਹਨੂੰ ਕਿਹਾ, ਮੈਂ ਕੀ ਸਿਰ ਰਾਤ ਦੀ ਚੱਕੀ ਫਿਰਦਾ, ਕੰਪਿਊਟਰ ਖੜਾ ਖੜਾਈ ਫਿਰਦਾ ਅੱਜ ਚੀਨੀ ਦਾ ਮਾਰਾ।
ਲਾਹੌਰ ਕਿਆ ਮੈਂ ਤਾਂ ਤੈਨੂੰ ਕਹਿੰਦਾ ਆਪਾਂ ਦੋਹੇ ਚੱਲਦੇ ਤੇ ਇੱਥੇ ਛੱਡ ਦਿੰਦੇ ਸਾਰੀ। ਮਾਰ ਦੇਣਾ ਆਪਾਂ ਨੇ ਕੱਲ ਪਰਸੋਂ ਨੂੰ ਮੇਰੇ ਆਉਣਾ।
ਪਰ ਕੁਛ ਨਾ ਪੁੱਛ ਤੂੰ ਯਾਰ, ਕ- ਕੰਮ ਸਾਰਾ ਕੁਛ ਨਹੀਂ ਸਾਂਝੇ ਕੰਮ ਦਾ ਨਾ ਹੈ।
ਸਾਂਝਾ ਲੈ ਲਿਆ ਉਹਨੇ।
ਉਹ ਸਾਂਝਾ ਨਹੀਂ, ਉਹ ਤੇ ਨਹੀਂ ਗੱਲ ਕਰਦਾ ਆ, ਚੀਨੀ ਦਾ ਕੰਮ ਹੈ ਜਿਹੜਾ ਹੁਣ ਆਪਣੇ ਆਪਣੀ ਬੰਦਾ ਚੱਕ ਕੇ ਗੱਡਾ ਗੱਡੀ ਮਾ ਜਾਂਦਾ ਘਰਾਂ
ਆ ਚੀਨੀ ਜੀ ਸਾਂਝਾ ਇਕੱਠੇ ਕਰ ਲਏ ਪੰਜ ਸੱਤ।
ਹਾਂ, ਗੱਡੀ ਵਿੱਚ ਆ ਜਾਣਾ ਲਾਹੌਰ ਕੇ
ਨਾਲ ਧੁੱਪ ਚੜ੍ਹਦੇ ਨੂੰ। ਆਉਣੇ ਵਾਲੇ ਜੈਲੇ ਨਹੀਂ
ਇਹ ਲੜਕਦਾ ਗਿਆ।
ਫੇਰ ਆਉਣੇ ਵਾਲੇ ਆ ਉਹ ਹੁਣ ਘਰਾਂ ਨਹੀਂ, ਅਸੀਂ ਆਏ ਤਾਂ ਹੁਣ ਨਹੀਂ ਲੈ ਕੇ ਆਪਣੀ ਆਪਣੀ।
ਚੱਲ ਕੋਈ ਨਹੀਂ।
ਉਹ ਆਏ ਨਹੀਂ ਚਾਹੀਦਾ ਯਾਰ, ਜੇ ਕੱਲ ਤਾਂ ਲੌਸਮੈਂਟ ਹੋਈ ਵੀ ਸਾਜਰੇ ਜਾਓ ਸਾਜਰੇ ਆਓ,
ਨਾਲੇ ਮੈਂ ਯਾਰ ਉਹਨਾਂ ਨੂੰ ਮੈਂ ਜਿਹੜੇ ਬੰਦੇ ਨੂੰ ਮੈਂ ਕਿਹਾ ਵਾ ਵੀ ਜਾਣਾ, ਉਹ ਤਾਂ ਤੁਰਦੇ, ਉਹ ਵੀ ਨਹੀਂ ਤੁਰਦੇ।
ਤੇ ਉਹ ਵੀ ਗੱਲ ਹੈ। ਹੁਣ ਫੇਰ ਕਹਿਣਾ ਸਾਨੂੰ ਲੈ ਕੇ ਨਹੀਂ ਗਏ, ਸਾਡੀ ਚੀਨੀ ਛੱਡਿਆ ਜੀ।
ਚੱਲ ਕੋਈ ਨਹੀਂ,
ਹੈ
ਚੱਲਦੇ ਆ,
ਦੇਖ ਲੈ,
ਦੇਖਦੇ ਆ ਹੁਣ।
ਜਾਓ ਜਾਓ।
ਪਿੰਡ ਦਾ ਪੰਮੇ ਨਹੀਂ ਸਾਂਭਿਆ ਹੋਇਆ।
ਲਓ ਜੀ ਪਹੁੰਚ ਗਏ ਮਿੱਲ ਵਿੱਚ, ਜੱਗਾ ਵੀ ਆ ਗਿਆ, ਔਖਾ ਸੌਖਾ ਹੋ ਗਏ।
ਪੰਮੇ ਸਰਪੰਚ ਹੀ ਆਏ ਹੋਣੇ।
ਆ ਦਲਵੀਰ ਵੀ ਆ ਗਿਆ, ਬਹਾਨਾ ਲਾਉਂਦਾ ਕਹਿੰਦਾ ਮੈਂ
ਆ ਭਾਈ, ਓ ਭਾਈ, ਆ ਸਰਪੰਚੀ ਕਾਰੇ ਕਰਾਉਂਦੀ ਆ।
ਅਸੀਂ ਨਾ ਨਹੀਂ ਕਰੀ ਵੀ ਆਉਣੇ ਨੂੰ, ਅਸੀਂ ਨਾ ਨਹੀਂ ਕਰੀ, ਪੁੱਛ ਲੈ ਜੇ ਨਾ ਕਰੀ
ਹਾਂ,
ਉਹ ਤੂੰ ਫੜ, ਮੇਰੀ ਵੀ ਸੁਣ।
ਹੋਵੇ।
ਇਹ ਰੌਲਾ ਪਾਉਂਦਾ ਤਾਂ ਕਹਿੰਦਾ ਮੇਰੇ ਪਥਰੀ ਹਿੱਲ ਜਾਣੀ, ਕਹਿੰਦਾ ਮੈਂ ਟਰੈਕਟਰ 'ਤੇ ਨਹੀਂ ਜਾਣਾ।
ਮੈਂ ਕਿਆ ਕਹਿੰਦਾ ਤੁਹਾਨੂੰ, ਇਹ ਸਰਪੰਚੀ ਕਾਰੇ ਕਰਾਉਂਦੀ ਆ, ਸਰਪੰਚੀ ਜਿਹੜੀ ਪਿੰਡ ਦੀ।
ਹਾਂ ਸਰਪੰਚੀ ਕਰਾਉਂਦੀ ਕਾਰੇ ਉੱਥੇ।
ਸਰਪੰਚੀ ਭਾਈ ਉਹ ਕਰਾਇਆ ਸੇਵਾ
ਲੈ
ਪਿੰਡ ਦੀ ਚੀਨੀ ਇਹ ਸੇਵਾ ਨੂੰ ਬੇਵਾ ਲੱਗਣਾ ਪੰਮੇ।
ਹੈ ਭਾਈ ਦਾ।
ਹਾਂ ਹਾਂ, ਪਹਿਲਾਂ ਥੈਲੇ ਗਿਣ ਲਓ, ਗੱਲ ਨਾ ਪੈ ਜਾਵੇ ਕਿਤੇ ਕਿੰਨੇ ਆ।
ਸਾਨੂੰ ਕਹੀਦਾ ਚੁਰੰਜਾ ਕਿਲੋ ਵੀ ਲੈ ਕੇ ਘਰਾਂ ਬਣਦੀ
ਹਾਂ
ਨੁਕਸਾਨ ਦੇਖ ਲਓ, ਮੇਰੇ ਐਨਕ ਦਾ ਹੋ ਗਿਆ, ਵਿੱਚ ਟੁੱਟ ਗਈ, ਡੰਡੀ ਟੁੱਟ ਗਈ।
ਗਿਣਦੇ ਥੱਲੇ ਕਿੰਨੇ ਆ? ਤੇਈ ਆ ਜੀ।
ਗਿਆਰਾਂ ਹੈ
ਚੱਕ ਇਹਨੂੰ ਕਿਸੇ ਤੋਂ ਪਹਿਲਾਂ।
ਗਿਆਰਾਂ।
ਹੁਣ ਆਏ ਕਰ, ਗੇਟ ਕੋਲ ਮਿੱਠਾ ਪਾਣੀ ਚੱਲਦਾ, ਉਹ ਪੀਓ ਪਹਿਲਾਂ। ਸ਼ੈੱਡ ਦਿਖਾ ਮਾੜਾ ਜਿਹਾ, ਮਿਲਦਾ ਦੇਖ ਇੱਧਰ ਅੱਗੇ ਦੀ ਗਰਦਨ ਵੱਢਣੀ ਇਹਨਾਂ ਨੇ।
ਇਹਨੇ ਗਰਦਨ ਵੱਢਣੀ ਕਿੱਦਣੇ ਕਿਸੇ ਦੀ।
ਇਹਨੂੰ ਛੱਡ ਦੋ ਅੱਜ ਸ਼ਾਮ ਤੱਕ ਉਰੀ ਹਰਸ਼ਵੀਰ ਨੂੰ।
ਦੁਬਾਰਾ ਗਿਣ ਲਓ ਚੰਗੀ ਤਰ੍ਹਾਂ,
ਕਿਹੜਾ ਗਿਣੀ ਇਹਨਾਂ ਨੂੰ
ਲੋਡ ਕਰਕੇ ਗਿਣਾਉਣੇ, ਹਿਸਾਬ ਨਹੀਂ ਲਾਉਣਾ।
ਕਿਹੜੀ ਕਿਨੇ ਆ?
ਤੁਸੀਂ ਉਹ ਘੇਰੀ ਆ।
ਇਹਨੇ ਗੇਰੀ ਐ।
ਲੈ ਜਾਤਾ ਤੁਹਾਨੂੰ ਕਿਹਾ ਵੀ ਚੰਗੀ ਤਰ੍ਹਾਂ ਲੱਦੋ।
ਮੈਂ ਇਹਨਾਂ ਨੂੰ ਕਿਹਾ, ਮੈਂ ਇੱਕ ਬੰਦਾ ਉੱਪਰ ਚੜ ਜਾਓ, ਸੈੱਟ ਕਰਕੇ ਰੱਖ ਲਓ।
ਨਾ ਹੋਰ ਕਿਆ
ਉਹੀ ਤਾਂ ਥੈਲੇ ਗੇਰਦੇ ਤੇ।
ਗਿਣ ਹਰਸ਼ ਵੀ ਕਿੰਨੇ ਆ?
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ
ਹੁਣ ਪੱਚੀ ਹੋ ਗਏ।
ਇਹ ਅਗਲੀ ਵਾਰ ਕਿਹੜੇ ਛੱਬੀ ਹੋ ਜਾਣੇ।
ਤੇਈ ਚੌਵੀ ਆ ਬਾਈ, ਚੌਵੀ ਹੈ।
ਚੰਗੀ ਤਰ੍ਹਾਂ ਗਿਣ ਪੈਣਾ, ਮੈਂ ਉੱਥੇ ਜਾ ਕੇ ਹਿਸਾਬ ਲਾਉਣਾ ਜੇ ਘੱਟ ਵੱਧ ਨਾ ਜਾਵੇ।
ਯਾਰ ਮੇਰੀ ਗੱਲ ਸੁਣ, ਆ ਇੱਕ ਹੋ ਗਿਆ, ਇੱਕ ਦੋ ਤਿੰਨ ਚਾਰ ਪੰਜ ਛੇ, ਠੀਕ ਆ,
ਹਾਂ ਹਾਂ ਹਾਂ,
ਚੱਕ ਕੇ ਨਹੀਂ ਰੱਖਣੇ ਹੈਗੇ।
ਸੱਤ ਅੱਠ ਨੌ ਦਸ ਗਿਆਰਾਂ ਬਾਰਾਂ, ਇੱਥੇ ਹੋ ਗਏ ਬਾਰਾਂ। ਫੇਰ ਰੱਜ ਗਿਆ ਤੂੰ ਲਾਗ ਹੋ ਜਾ ਯਾਰ।
ਓਏ ਉਹ ਹੜ ਪਿੱਛੇ ਓਏ ਫੜ
ਦੋ ਤਿੰਨ,
ਵੀਡੀਓ ਵਾਲੇ
ਫੜ ਆ ਚਕਾ ਉਰੇ ਰੱਖ, ਉਹ ਰੱਖ
ਆ ਗਿਣਤੀ ਨਹੀਂ ਆਉਂਦੀ ਹੈਗੀ।
ਉਹ ਥੈਲੇ ਉੱਪਰ ਦੀ ਉੱਪਰ
ਉਰੇ।
ਉਹ ਤੂੰ ਉੱਥੇ ਹੀ ਖੜ ਜਾ ਯਾਰ।
ਲਾਓ ਯਾਰ, ਥੈਲੇ ਆ,
ਇੱਕ ਦੋ
ਓਏ ਰੋੜ ਆ,
ਹੈਂ
ਤਿੰਨ ਚਾਰ ਪੰਜ ਛੇ ਸੱਤ
ਥੈਲੇ ਉੱਪਰ ਦੀ ਉੱਪਰ ਲਾਓ।
ਮੈਂ ਬਾਈ ਕੋ ਜੋੜ ਲਾ ਕੇ ਆਇਆ, ਕਿੰਨੇ ਆ ਤੁਸੀਂ ਇੱਥੇ ਕਰੋ ਇੰਨੇ ਗਿਣਤੀ ਦੀ।
ਗਿਣਦੇ ਵੀ ਨਹੀਂ ਹੈਗੇ।
ਸੋਲਾਂ ਸਤਾਰਾਂ ਅਠਾਰਾਂ
ਨਾਲੇ ਅੱਗੇ ਨੂੰ ਸਿੱਟਦੇ ਹੋਰ ਥੈਲੇ,
ਤੇਈ ਚੌਵੀ ਪੱਚੀ ਥੈਲੇ ਆ ਜੀ ਪੂਰੇ, ਪੱਚੀ ਆ।
ਅੱਗੇ ਨੂੰ ਸਿੱਟਦੇ ਹੋਰ ਥੈਲੇ, ਮੂਰੇ ਦਾਬੂ ਕਰਦੇ ਥੋੜਾ ਜਿਹਾ ਡਾਲਾ ਲਾ ਦੇ
ਚੱਕੀ ਚਾਚਾ ਓਏ ਤੇਰਾ ਅਰਸ਼ਵੀਰ, ਉਹ ਪਾਈ ਹੱਥ।
ਕਰਦੇ ਅੱਗੇ ਨੂੰ ਅਰਸ਼ ਵੀ ਥੈਲੇ, ਮੈਂ ਜੋੜ ਲਾ ਕੇ ਆਇਆ। ਲਓ ਜੀ ਅੱਜ ਚੀਨੀ ਮਿਲਦੀ ਤੀ। ਲੈ ਬਈ ਚੀਨੀ ਨੇ ਅਰਸ਼ ਵੀ ਦੁਖੀ ਕਰ ਲਿਆ,
ਗਾਹਾਂ ਨੂੰ ਨਹੀਂ ਯਾਰ ਕਿਸੇ ਦੀ ਜਾਮ ਨਹੀਂ ਲੈਣੀ ਬਾਈ।
ਕੋਈ ਲੈਣੇ ਨਹੀਂ ਆਉਂਦਾ ਹੈਗਾ। ਲੈ ਦੱਸ ਕਿਆ ਕਰੀਏ।
ਹਾਂ, ਮੈਂ ਤਾਂ ਕਹਿੰਦਾ ਇਹਨੂੰ ਦੁਕਾਨ ਪਰ ਲਾ ਕਿਸੇ ਦੀ, ਪਰ ਦਸ ਰੁਪਏ ਘੱਟ ਹੋਰ ਵੇਚ ਦੇਣੀ।
ਪੈਸੇ ਤਾਂ ਆਪਣੇ ਕੋਲੇ ਆਉਣੇ ਸਾਰੇ।
ਉਹ ਮੈਂ ਕੋਈ ਲੈਣ ਵੀ ਨਹੀਂ ਆਉਂਦਾ ਚੀਨੀ, ਦੇਖ ਲਾ
ਮੇਲੇ ਤੇ ਪੰਜਾਹ ਦੀ ਲਿਆ ਜਾਣੀ
ਮੈਂ ਤਾਂ ਕਿਹਾ ਇਹਨੂੰ ਅੰਦਰ ਸਟੋ
ਵੀ ਆਪਣੀ ਆਪਣੀ ਲੈ ਜਾਓ ਜਿਹੜੀ ਹੈਗੀ ਆ, ਨਾ ਕੋਈ ਚੱਕਣ ਆਉਂਦਾ ਨਾ ਅੱਗੇ ਨੂੰ ਹੱਥ ਕੰਨਾਂ ਨੂੰ ਹੱਥ ਲਾਇਆ।
ਮੋਰਿੰਡੇ ਵੀ ਯਾਰ ਤੁਹਾਨੂੰ ਲਿਆ ਕੇ ਦੇਤੀ ਥੋੜਾ। ਤੁਹਾਨੂੰ ਮੈਂ ਪਹਿਲਾਂ ਕਿਹਾ ਤਾਂ ਤੁਸੀਂ ਉਹ ਨਹੀਂ ਮੰਨੇ।
ਗਾਹਾਂ ਨੂੰ ਨਾ ਬਸ
ਇਹਦਾ ਬਾਪੂ ਸਹੀ ਤਾਂ ਉਹ ਕਰੀਏ ਗਿਆ ਤੈਨੂੰ ਐ ਤਾਂ ਮੈਂ ਚੱਲ ਟਰੈਕਟਰ ਲੈ ਜਾਂਦਾ ਵੀ ਕਾਹਨੂੰ ਔਖੇ ਹੋਣਗੇ ਸਾਰੇ ਹੀ।
ਬਸ ਹਾਂ
ਯਾਰ, ਆਸਾਨੀ ਤਾਂ ਭਲਾ ਹੀ ਕਰਿਆ ਇਸ ਕਿਹੜਾ ਮਾੜਾ ਕਰਿਆ।
ਯਾਰ ਗਿਆ ਕੌਣ ਆ?
ਹੁਣ ਚੱਕਣ ਵੀ ਨਹੀਂ ਆਉਂਦੇ ਸਾਰੇ ਪਿੰਡ ਤੇ ਵੀ ਨੀ ਚੱਕਣ ਆਉਂਦੇ।
ਮੇਰੀ ਇੱਕ ਮਿੰਟ ਮੇਰੀ ਗੱਲ ਸੁਣ, ਗਿਆ ਕੌਣ ਆ ਜਿਹਦੀ ਸੱਠ ਸੱਠ ਕਿਲੋ ਆ?
ਇੰਨਾ ਕਿੰਨਾ ਕੁ ਸਾਲਾ ਬੀਜੀ ਹੈ,
ਆਹ
ਇੰਨਾ ਕਿੰਨਾ ਕੁ ਸਰਕਲ ਬੀਜੀ ਹੋ ਗਿਆ, ਮੈਂ ਤਾਂ ਹੈਰਾਨ ਆ ਯਾਰ।
ਸਰਕਲ ਸਭ ਦਾ ਹੀ ਬੀਜੀ ਆ, ਫੇ ਲੈ ਕੇ ਹੀ ਨਾ ਉਹ ਗੱਲ ਖਤਮ ਆ।
ਭਾਈ ਧੁੱਪ ਸਭ ਨੂੰ
ਚੀਨੀ ਦੇ ਚੱਕਰ 'ਚ ਮੈਂ ਲੇਜ਼ਰ ਖੜਾਤਾ, ਮੈਂ ਸਾਲ ਬਾਅਦ ਮਿਲਣੀ ਆ।
ਧੁੱਪ ਸਭ ਨੂੰ ਲੱਗਦੀ ਆ।
ਨਾ ਨਾ ਆਪਾਂ ਤਾਂ ਵਾਟਰ ਪ੍ਰੂਫ ਆ ਸਭ ਕਾਸੀ ਤੇ
ਹਾਂ ਐ ਵਾਇਆ ਕਿਤੇ ਧੁੱਪ ਨਹੀਂ ਲੱਗਦੀ।
ਏਸੀ ਲੱਗਿਆ ਵਾ ਤਾਂ।
ਮੈਂ ਕਿਹਾ ਬਾਈ ਉੱਥੇ ਦੋ ਤਿੰਨ ਗਲਾਸ ਉੱਥੇ ਪਾਣੀ ਦੇ ਪੀਤੇ ਮਿਲ ਨਿਕਲਦੀ ਸਾਰ, ਠੀਕ ਆ।
ਹਾਂ ਦੇਖ ਲੈ ਕਿੰਨੇ ਠੰਡਾ, ਤਾਂ ਮਾੜਾ ਜਿਹਾ ਆਰਾਮ ਆਇਆ।
ਤਿੰਨ ਉਹਦੇ ਬਾਅਦ ਮੈਂ ਮੋਟਰਸਾਈਕਲ ਚਲਾਉਣ ਲੱਗ ਗਿਆ। ਦੁੱਗਰੀ ਆ ਕੇ ਮੋਟਰ ਚੱਲਦੀ ਸੀ ਜਿੱਥੇ ਉਹ ਗੱਠਾਂ ਜੀਆਂ ਬਣਦੀਆਂ, ਉੱਥੇ ਵੀ ਕਿਹਾ ਦੋ ਗਲਾਸ ਪਾਣੀ ਦੇ ਮੋਟਰ ਪਰ, ਤਾਂ ਘਰਾਂ ਪਹੁੰਚਿਆ।
ਹਾਂ ਹਾਂ
ਘਰਾਂ ਕੇ ਫੇਰ ਦੋ ਗਲਾਸ ਪੀਤੇ ਪਾਣੀ ਦੇ।
ਫੇਰ ਦੁਪਹਿਰੇ ਦੇ ਦੋ ਵੱਜ ਗਏ।
ਅੱਗ ਪੈਂਦੀ ਸਾਲੀ ਲੋ
ਨਾਲੇ ਸਾਡੇ ਜਿੰਨਾ ਸਾਡੇ ਜਿੰਨਾ ਕਿਹੜਾ ਬੀਜੀ ਆ?
ਹਾਂ ਆ ਦੇਖ ਲੈ ਕਿਆ ਹਾਲ ਹੋਇਆ ਵਾ ਕਿ ਪਾਈਪ ਲਾਈਨ
ਨਹੀਂ ਤਾਂ ਫੇਰ
ਲੈ
ਨੇ ਪਾਈਪ ਲਾਈਨ ਨੇ ਬੱਸ ਨਹੀਂ ਕਰਾਈ ਪਈ।
ਫੇਰ ਪੈਪ ਲਾ ਛੱਡ ਕੇ ਚੀਨੀ ਕੋਲ ਆ ਕੇ ਲੋ ਫੇਰ ਨਹੀਂ ਆਉਂਦੇ।
ਅਰੇ ਜੀ ਦੋ ਚਾਰ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਥੈਲੇ ਪਏ।
ਤੇ ਛੇ ਕੁਇੰਟਲ ਚੀਨੀ ਪਈ ਆ ਹਲੇ ਵਿੱਚ, ਅੱਧ ਉਤਰਿਆ ਹਲੇ।
ਮੈਨੂੰ ਆਇਆ ਜੇ ਘੱਟ ਵੱਧ ਗਈ ਇਹਨਾਂ ਨੇ ਮੇਰੀ ਗੱਲ ਪਾ ਦੇਣੀ ਵੀ ਤੇਰੇ ਘਰ।
ਕਿਸੇ ਦੇ ਗਲ ਵੀ ਨਹੀਂ ਹੈਗੀ, ਘੱਟ ਵੱਧ ਗਈ ਬਸ ਗੁਪਤਦਾਨ ਆ ਫਿਰ। ਅਸੀਂ ਕਿਆ ਕਰੀਏ ਹੁਣ, ਜਾਂ ਸਾਫ ਤਾਂ ਕੋਈ ਲੱਗਦਾ ਨਹੀਂ ਤੋੜਦਾ ਵੀ ਨਾ ਕੋਈ ਆਉਂਦਾ। ਫੋਨ ਕਰੋ ਮੈਂ ਫਲਾਣਾ ਕੰਮ ਹੀ ਕਰਦਾ ਜੀ, ਮੈਂ ਧਮਕਾ ਕਰਦਾ
ਪੰਮੇ ਬਾਈ ਤੂੰ ਇਹਨੂੰ ਥੱਲੇ ਤਾਰ ਚੀਨੀ ਨੂੰ, ਠੀਕ ਆ। ਆਪਣੀ ਜਿਹਨੇ ਲਿਜਾਣੀ ਹੋਈ ਲਿਜਾਈ ਜਾਊਗਾ, ਆਪਣਾ ਟਰਾਲਾ ਲੈ
ਆ। ਪੰਜ ਚਾਰ ਮਿੰਟ ਚ ਆਉਂਦੇ ਆ ਉਹ, ਦੇਖ ਲਈ ਉਹਨਾਂ ਨੂੰ।
ਯਾਰ ਜਿਹੜੇ ਨਾਲ ਗਏ ਵੇ ਤੇ ਜੱਗੇ ਨਹੀਂ ਉਹਨਾਂ ਨੂੰ ਦੋ ਬਸ ਅਸੀਂ ਸਿੱਟ ਦੋ ਕਿ ਲੈ ਕੇ ਜਾਣੀ ਲੈ ਜਾਓ, ਨਹੀਂ ਅਸੀਂ ਤਾਂ ਫਿਰ ਰੱਖੇ ਲੈਣੀ ਹੁੰਦਾ।
ਜਾ ਘਰ ਬਸ।
ਆਹ
ਨਹੀਂ ਤਾਂ ਪੈਸੇ ਫੜੋ ਬੜੇਗਾ
ਆ ਗਿਆ ਵਧੀਆ ਸਤਵੀਰ ਆਇਆ।
ਤਾਂ ਵੀ ਰਹਿਦਾ। ਉਹ ਚੀਨੀ ਲੈ ਆ ਯਾਰ,
ਚੱਲ ਠੀਕ ਆ ਜੀ।
ਚੀਨੀ ਲੈ ਜਾ।
ਕੋਈ ਚੀਨੀ ਨਹੀਂ ਚੱਕਣ ਆਉਂਦਾ, ਤੂੰ ਹੀ ਚੱਕ ਲੈ ਜਾ ਜੇ ਚਾਹੀਦੀ ਆ, ਦੇਖ ਲੈ।
ਵੀਰ ਪਰ ਦੇ ਬਾਬੇ ਨੇ।
ਆਹੋ ਆਹ ਸਭ ਤੋਂ ਲੋਟਾ ਕੰਮ, ਨਾ ਕੋਈ ਕਹਿਣੇ ਜੋਗਾ,
ਹਾਂ ਬਾਬੇ ਨੇ ਦੂਜੇ ਮੈਂ ਲਾ ਦੇਣੀਆਂ ਬਾਰਾਂ ਬੋਰੀਆਂ।
ਨਾ ਕੋਈ ਕਹਿਣੇ ਜੋਗਾ।
ਆਹ ਆ ਸਾਈਕਲ ਦੀ ਟਿਊਬ ਲਿਆ, ਵਧੀਆ ਕਰਿਆ।
ਹਾਂ
ਇਹਨੂੰ ਲਪੇਟ ਚੰਗੀ ਤਰ੍ਹਾਂ ਪਾੜ ਕੇ ਗੱਬੇ ਤੇ ਚੌੜੀ ਕਰ ਲਈ ਇਹਨੂੰ।
ਆ ਗਏ ਅਸੀਂ, ਬਸ ਤੁਸੀਂ ਸਮਾਨ ਉੱਥੇ ਤਿਆਰ ਕਰਕੇ ਰੱਖੋ, ਚੀਨੀ ਚਾਰ ਕੇ
ਹੁਣ ਪੈਂਚਰ ਅੱਜ ਇਹੋ ਜਿਹਾ ਲਾਉਣਾ ਸੀ, ਮੁੜ ਕੇ ਪਾਈਪਲਾਈਨ ਹੀ ਲੀਕ ਹੋਊਗੀ ਤੇਰੀ।
ਬਸ ਠੀਕ ਆ,
ਉਹ ਜੋੜ ਨਹੀਂ ਹਿੱਲੂਗਾ, ਬਾਕੀ ਸਾਡੀ ਗਾਰੰਟੀ ਨਹੀਂ।
ਹਾਂ ਬਾਪੂ ਨੂੰ ਭੇਜ ਦੇਣਾ ਹੁਣ ਤੇਰੇ ਕੋਲ, ਲਵਾ ਦੇ ਪੈਂਚਰ।
ਉਹਦਾ ਹੀ ਲੱਗਣਾ, ਉਹਦੇ ਬਿਨਾਂ ਗੱਲ ਨਹੀਂ ਬਣਨੀ।
ਹਾਂ
ਤੁਸੀਂ ਉਦੋਂ ਕਾਹਲੀ ਕਰਕੇ ਉਹਨਾਂ ਤੇ ਹੀ ਲਵਾ ਦੇਣਾ ਤਾਂ ਮੁੰਡਿਆਂ ਦੇ ਜੋੜ।
ਨਹੀਂ ਕਾਲੀ ਨਹੀਂ, ਅਸਲ 'ਚ ਥੋੜਾ ਟੋਟਾ ਵੀ ਛੋਟਾ ਪੈ ਗਿਆ ਤਾਂ।
ਹੂੰ ਉਹਦਾ ਬਾਈ ਉਹ ਵਧੀਆ ਚੜਿਆ ਹੋਇਆ ਉੱਪਰ।
ਟੁੱਟਿਆ
ਹਾਂ ਉਹ ਤਾਂ ਵਧੀਆ ਜੜਿਆ ਵਾ। ਹੁਣ ਇਹ ਨਵਾਂ ਲਿਆਇਆ ਉਹ ਲਾਉਣਾ, ਬਸ ਉਹੀ
ਨਹੀਂ ਨਹੀਂ ਉਹ ਠੀਕ ਆ।
ਨਾ ਨਾ ਹੁਣ ਤਾਂ ਕੁਝ ਵੀ ਲਾਓ ਯਾਰ, ਟਿਊਬ ਲਪੇਟ ਕੇ ਬਜਰੀ ਪਾ ਦੋ ਉਹਦੇ ਪਰ ਲੰਬਾ ਕਰਕੇ ਉਹਨੂੰ
ਲਾ ਕੇ ਬਜਰੀ ਪਾ ਦੋ ਬਸ।
ਇਹਦੇ ਬੇਨਾੜ ਕਸੀ ਜਾਓ ਵਿੱਚ
ਰਹਿਣ ਦੋ ਨਾ ਲਾਇਓ
ਬੋਰੀ ਲੈ ਜੀ ਗੈਲ ਇੱਕ
ਬੋਰੀ ਦੇਖ ਲਈ
ਪਤਲੀ ਜਿਹੀ ਬੋਰੀ ਪਾੜ ਕੇ ਨਾ ਉਹਨੂੰ ਅੱਧੀ ਕਰ ਲਈ, ਲਵੇਟ ਦੇਣੀ ਉੱਪਰ, ਫੇਰ ਬਜਰੀ ਪਾਈ, ਫੇਰ ਦੇਖੀ।
ਉਹਦੇ ਪਰ ਬੋਰੀ ਲਪੇਟਣੀ
ਹਾਂ ਟਿਊਬ ਦੇ ਉੱਪਰ ਬੋਰੀ ਲਪੇਟ ਕੇ ਨਾ,
ਯਾਰ। ਇਹ ਲੈਂਥਾਂ ਬੁੱਧੀਆਂ ਹੋਣਗੀਆਂ।
ਕਿਆ ਪਤਾ ਹੁਣ ਇਹ ਤਾਂ ਨਹੀਂ ਫੁੱਟੀ, ਹੁਣ ਦੁਬਾਰਾ ਚੱਲੇ ਤੇ ਪਤਾ ਲੱਗੂ। ਜੇ ਦੁਬਾਰਾ ਲੀਕ ਹੋਈ ਫਿਰ ਇਹਦਾ ਮਤਲਬ ਲੈਂਥ 'ਚ ਨਾ ਉਸਾ।
ਜੇ ਹੁਣ ਕਿਤੇ ਫੁੱਟ ਗਈ ਲੈਂਥ ਫੁੱਦੂ ਹੋ ਜਮਾਂ ਹੀ।
ਹਾਂ
ਕੰਪਨੀ ਵਾਲੇ ਦੇਖ ਲਾ, ਮੈਂ ਪੁੱਛਿਆ ਕਹਿੰਦੇ ਤੇਰੀ ਹਵਾ ਚੱਕਰ ਹੋਣਾ ਕੋਈ ਕੋਈ ਦਵਾਈ ਲਿਆ ਸਪਰੇਅ ਜੇ ਕਰਦੇ ਤਾਂ ਪਾਣੀ ਘੱਟ ਘੱਟ ਆਪਣੇ ਪਰ ਨਹੀਂ ਗੱਲ ਲੈਣੀ ਉਹਨਾਂ ਨੇ।
ਹਾਂ ਆਪਣਾ ਨੁਕਸ ਨਹੀਂ।
ਹਾਂ
ਮਾਲ ਦਾ ਫਰਕ ਹੋਊਗਾ, ਮੈਂ ਤੁਹਾਨੂੰ ਦੱਸ।
ਜੱਗਾ ਵੀ ਨਹੀਂ ਆਇਆ ਯਾਰ।
ਜੱਗੇ ਨੇ ਕਿੱਥੇ ਆਉਣਾ? ਕਿਹੜੇ ਜੱਗੇ ਨੇ?
ਹਾਂ ਇਹਨੇ
ਉਹਦਾ ਭਾਣਜੇ ਲਈ ਗੱਡੀ 'ਚ ਉੱਧਰ ਨੂੰ ਜਾਂਦਾ ਤਾ।
ਚੱਲ ਫਿਰ ਚਲੋ ਠੀਕ ਆ ਜੀ।
ਚਲੋ ਬਾਈ ਜੀ, ਪੈਂਤਰੇ ਲਾਉਣੇ ਜਾ ਕੇ ਹੁਣ।
ਲਓ ਜੀ ਚੀਨੀ ਲਿਆਏ ਅੱਜ। ਬਾਈ ਨੂੰ ਪੁੱਛ ਲੈ ਵੀ ਕਿਹੜੇ ਲੂਰ ਹੋਏ ਆ ਚੀਨੀ ਦੇ।
ਬਹੁਤ ਟਾਈਮ ਲਾਇਆ।
ਇਹਦਾ ਮੈਂ ਤਾਂ ਕਹਿੰਦਾ ਵੀ ਰਾਤ ਨੂੰ ਮੀਂਹ ਪੈ ਜਾਵੇ ਜਿਹਦੇ ਵਿੱਚ ਹੈ, ਜੇ ਤਾਰ ਨਹੀਂ ਆਉਂਦਾ ਕੱਕੇ ਲੈ ਵੀ ਆਂਦੀ, ਤਾਰ ਨਹੀਂ ਆਉਂਦਾ। ਆਹ ਨਾਲੇ ਲੀਰਾ ਲਾ ਦੋ, ਸਵੇਰੇ ਸਵੇਰੇ ਲਾ ਦੋ।
ਚੱਲ ਰਹਿ ਕੌਣ ਗਿਆ ਵੀ ਦੱਸ ਦੋ ਹੁਣ।
ਕਾਂ ਨੂੰ ਦੱਸਣਾ ਆਪੇ ਪਤਾ ਲੱਗ ਜਾਣਾ ਜਿਹਨੂੰ ਰਹਿ ਗਏ ਜਿਹੜੇ।
ਮੈਂ ਕਿਹਾ ਬੰਦਾ ਬੰਦਾ ਇੱਕ ਹੀ ਰਹਿ ਗਿਆ।
ਦੋ ਵਜੇ ਆ ਘਰਾਂ ਤਾਰੇ ਆਏ ਅਸੀਂ
ਦੋ ਤਿੰਨ ਪਏ ਆ,
ਹਾਂ,
ਆਪਣੀ ਰੱਖਿਆ ਏ, ਆਪਣੀ ਚੱਕਣੀ ਆ ਵਿਹੜੇ ਚੋਂ ਚੱਕ ਲਵੇ, ਨਹੀਂ ਉੱਥੇ ਹੀ ਪਈ ਆ। ਦੋ ਜਣੇ ਰਹਿ ਗਏ।
ਘਰਾਂ ਵੀ ਸਾਰੇ ਉਹਦੇ।
ਹਾਂ ਉਹ ਘਰਾਂ ਤਾਂ ਨਹੀਂ ਪੈਣੀ ਦੀ, ਕਿਆ ਕਰੀਏ ਹੁਣ? ਨਹੀਂ ਫਿਰ ਟਰਾਲਾ ਬਾੜੇ 'ਚ ਖੜਾਉਂਦਾ ਉੱਥੇ, ਜੇ ਕੋਈ ਚੱਕ ਲੈ ਗਿਆ ਫੇਰ ਸਾਡੇ ਗਲ ਪੈਣੀ ਸੀ।
ਇੱਕ ਪੰਮੇ ਨੂੰ ਹੋਰ ਖੇਚਲ ਕਰਨੀ ਪੈਂਦੀ ਕਿ ਕਾਪੀ ਪਿਲਸਣ ਚੱਕਣੀ ਪੈਂਦੀ ਫਿਰ।
ਉੱਥੇ ਤਿੰਨ ਵਾਰੀ ਕਾਪੀਆਂ ਬਣੀਆਂ ਤੋੜ ਨੂੰ, ਤੋੜ ਨੂੰ ਪੰਗਾ ਪੈ ਗਿਆ ਤਾਂ।
ਤੋੜ ਥੈਲਾ ਕੋਈ ਨਹੀਂ ਲੈ ਕੇ ਗਿਆ।
ਅੱਛਾ,
ਥੈਲਾ ਕੋਈ ਨਹੀਂ ਲੈ ਗਿਆ, ਇੱਕ ਮੈਂ ਲੈ ਗਿਆ ਵਾ ਕੱਲਾ।
ਪੂਰਾ ਪੂਰਾ ਆ ਗਿਆ ਬਾਅਦ ਚ ਫਿਰ,
ਕਾਹਨੂੰ ਕਰਿਆ ਮੈਂ ਸਾਰਿਆਂ ਦਾ ਜੋੜ ਇਕੱਠਾ ਕਰਕੇ ਇੱਕ ਥੈਲਾ ਬਣਾਇਆ ਪੰਜਾਹ ਕਿਲੋ ਦਾ, ਉਹਨਾਂ ਦੀ ਥੈਲਾ ਲਿਆਏ ਫਿਰ ਤਾਂ ਤੋੜ ਪੂਰਾ ਕਰਿਆ। ਬਾਈ ਤਾਂ ਭਖਿਆ ਪਿਆ ਤਾਂ ਕਹਿੰਦਾ ਰਹਿਣ ਦੋ।
ਲਾਹੌਰ ਮੈਂ ਤਾਂ ਕਹਿੰਦਾ ਮੈਂ ਰਹਿਣਾ ਦੋ ਤੁਸੀਂ ਹੁਣ ਜੇ ਤੁਰਦੇ ਨਹੀਂ ਕੋਈ ਜਦ।
ਮਤਲਬ ਸਕੀਮ ਫੇਲ ਹੋ ਗਈ ਇਹ।
ਹਾਂ
ਫੇਲ ਤਾਂ ਨਹੀਂ ਹੈਗੀ ਜੇ ਬੰਦੇ ਗੈਲ ਜਾਣਾ ਆਪਣਾ ਆਪਣਾ ਸਾਰੇ ਤੋੜ ਲੈ ਕੇ ਜਾਣ ਯਾਰ।
ਪਹਿਲ ਬੰਦੇ ਨਹੀਂ, ਮੇਰੀ ਗੱਲ ਸੁਣਾ, ਪੰਮੇ ਨੇ ਕਹਿ ਦਿੱਤਾ ਮੈਂ ਟਰੇਲਾ ਲੈ ਆਉਂਗਾ ਬਈ, ਉਹਦੇ ਨਾਲ ਤਾਂ ਪੰਜ ਚਾਰ ਚਾਹੀਦੇ ਲੱਦਣੇ ਵੀ ਥੈਲੇ ਇੰਨੇ।
ਹੂੰ ਹੂੰ
ਘੱਟੋ ਘੱਟ ਆਪਣਾ ਥੈਲਾ ਲੈ ਕੇ ਜਾਓ, ਤੋੜ ਪਾਓ ਆਪਣਾ, ਗੱਲ ਖਤਮ ਆ।
ਆਪਣਾ ਤੋੜ ਪਾਓ, ਆਪਣੀ ਜ਼ਿੰਮੇਵਾਰੀ ਤਾਂ ਸਮਝੋ ਵੀ ਮੇਰੇ ਮੇਰੇ ਥੈਲੇ ਆ ਹੈ ਭਾਈ, ਹੈ ਕਿ ਨਹੀਂ?
ਆਪਣੀ ਜ਼ਿੰਮੇਵਾਰੀ ਤਾਂ ਸਮਝੋ। ਮੈਂ ਤਾਂ ਗੱਡੀ ਵਾਲੇ ਨੂੰ ਫੋਨ ਕਰਿਆ ਤਾਂ ਗੱਡੀ ਵਾਲਾ ਮਿਲਿਆ ਨਹੀਂ ਹੈਗਾ, ਨਹੀਂ ਤਾਂ ਗੱਡੀ 'ਚ ਟੈਂਪੂ ਲੈ ਜਾਣਾ ਤਾਂ।
ਮਾਸੀ ਨੇ ਚੀਨ ਲੈਣਾ, ਚੀਨ ਲੈਣੀ ਗਿਆ ਮਾਸੜ ਤੋਂ,
ਹੂੰ ਉਹ ਆਪਣਾ ਮਿਲੇ ਆਪਾਂ ਸਿੱਧੀ ਲਿਆਂਦੀ ਹੈ।
ਮਾਸੜ ਰੋਪੜ ਤੇ ਲੈ ਚੀਨੀ ਤੇ।
ਹਾਂ,
ਬਿੰਦਰ ਵਧੀਆ ਰਿਹਾ, ਪੁੱਛ ਲੈ ਬਿੰਦਰ ਆਪਣਾ ਸਵੇਰੇ ਸੱਤ ਵਜੇ ਗੱਡੀ 'ਚ ਗਿਆ।
ਸੱਤ ਵਜੇ ਨਹੀਂ ਗਿਆ, ਨੌ
ਹਾਂ
ਟੈਨਸ਼ਨ ਥੋੜਾ
ਵਜੇ ਗਏ ਆ।
ਨੌ
ਉਹਦੀ, ਫਿਰ ਆਪਣਾ ਜਾ ਕੇ
ਨਾਲੇ ਤੂੰ ਕਹਿੰਦਾ ਪਹਿਲਾ
ਵਜੇ ਦਸ ਕੁ ਵਜੇ ਘਰੋਂ ਗਿਆ ਏ,
ਪੈਸੇ ਦਿੱਤੇ, ਗੱਡੀ ਗੱਡੀ ਲੰਘੇ ਆਪਾਂ।
ਨੰਬਰ ਦਾ,
ਫਿਰ ਪਹਿਲਾਂ ਨੰਬਰ ਨੌ ਵਜੇ ਖੁੱਲੇ ਆ ਉਹ
ਨੌ ਵਜੇ ਖੁੱਲ੍ਹਦੇ ਸਾਰ ਨੰਬਰ ਲੱਗ ਗਿਆ,
ਮੈਂ ਕਿਹਾ ਪਤਾ ਸੱਤ ਵਜੇ ਜਾ ਕੇ ਮਿੱਲੇ ਖੋਲ ਲਿਆ।
ਨਾ ਭਾਈ। ਆਪਾਂ ਤਾਂ ਨੌ ਵਜੇ ਗਏ, ਜਾਂਦੇ ਨੰਬਰ ਲਵਾਇਆ, ਸਵਾ ਦਸ ਨੂੰ ਘਰ ਆ ਗਿਆ।
ਸਾਢੇ ਦਸ ਨੂੰ ਬੰਦਾ ਘਰ ਆ ਜਾਂਦਾ।
ਹੂੰ
ਵਾਹ ਜੀ ਵਾਹ,
ਇੱਕਣਾ ਹੈ ਫਿਰ
ਪਿਛਲੀ ਵਾਰੀ ਅਸੀਂ ਬਹੁਤ ਹਾਜਰੇ ਆ ਗਏ ਤੇ ਐਤਕੀ ਆ ਫਸ ਗਏ ਪੰਗੇ 'ਚ।
ਅੱਛਾ,
ਉਹ ਵੀ ਹਰਸ਼ ਵੀ ਨੇ ਇਹਨੇ ਕਹਿਤਾ, ਬਾਈ ਨੇ ਕਹਿੰਦਾ ਟਰੈਕਟਰ ਲੈ ਚੱਲੀ, ਮੈਂ ਕਿਹਾ ਚੱਲ ਲੈ ਚੱਲਾਂਗੇ। ਸਾਨੂੰ ਗਾਂ ਨੂੰ ਸਕੀਮ ਫੇਲ ਹੈ ਇਹ।
ਗਾਂ ਨੂੰ ਕੀ ਫੇਲ ਹੈ ਟਰੈਕਟਰ ਵਾਲੀ ਦਾ। ਹਾਂ ਗਾਂ ਨੂੰ ਫੇਲ ਹੈ।
ਗਾਹ ਨੂੰ ਫੇਲ ਆ ਭਾਈ। ਇਹ ਤੇਰੇ ਥੈਲੇ ਕਿੰਨੇ ਤੇ?
ਹੈ ਜੀ
ਕਿਹਦੇ?
ਤੇਰੇ?
ਇਹਦੇ ਛੇ ਤੇ
ਮੇਰੇ ਵੀ ਛੇ ਤੇ
ਹੂੰ
ਮੇਰੇ ਪੰਜ ਤੇ
ਥੈਲੇ ਤਾਂ ਗੱਡੀ ਆਪਣੇ ਦਾ, ਗੱਡੀ ਮਾਰਨ ਤੇ ਛੇ ਟੁੱਟੇ,
ਗਿਆਰਾਂ। ਹਾਂ ਇਹਦੇ ਆ ਜਾਣ ਤੇ ਛੇ, ਤੇਰੇ ਤੇਰੀ ਗੱਡੀ 'ਚ ਆ ਜਾਣ ਤੇ ਕੰਮ ਤਾਂ ਉੱਥੇ ਹੀ ਚਲੇ
ਮੇਰੇ ਤਿੰਨ ਤੇ।
ਤੇਰੇ ਤੇਰੀ ਜਾ ਜਾਣੇ ਤੇ।
ਜਾਣਾ ਤਾਂ ਭਲਾ ਪੰਜ ਪੰਜ ਸੌ ਤੂੰ ਹਜ਼ਾਰ ਰੁਪਈਆ ਕਹਿੰਦਾ ਤਾਂ।
ਮੈਂ ਅੱਠ ਲੱਦ ਲਏ, ਮੈਂ ਅੱਠ ਲੱਦ ਲਏ ਗੱਡੀ 'ਚ,
ਮੇਰੀ ਗੱਡੀ ਤਾਂ ਮਹਿੰਗੀ ਪੈਣੀ ਦੀ ਬਾਈ।
ਹੈ
ਮੈਂ ਉਸ ਦਾ ਸੌ ਆਏ ਨੇ ਤੇ
ਮੈਂ ਅੱਠ ਲੱਦ ਲਏ,
ਉਹ ਅੱਠ ਤੇ ਵੀ ਚਾਰ ਕੁਆਂਟਲੇ ਬਣਿਆ ਐ ਤਾਂ ਚਾਰ ਬੰਦੇ ਹੀ ਹੋਏ ਆ ਜੇ ਕੁਆਂਟਲ ਕੁਆਂਟਲ ਦੇ ਐ ਤਾਂ ਜਿੰਨਾ ਮਰਜ਼ੀ ਲੱਦ ਲਾ ਮਾਲ ਦਾ ਤਾਂ ਕੋਈ ਚੱਕਰ ਨਹੀਂ
ਦਸ ਗਿਆਰਾਂ ਥੈਲੇ ਆਏ ਨੇ ਤੇ
ਪੰਜ ਡਿੱਗੀ 'ਚ,
ਹੈਗਾ।
ਹੈ
ਤਿੰਨ ਸੀਟਾਂ ਪਰ।
ਤਿੰਦੇ ਨੂੰ ਪੁੱਛ ਲਈ, ਕਹਿੰਦਾ ਟਾਇਲ ਦੱਬ ਲੱਦ ਲਿਆ ਤਾਂ ਦੋ ਬਾਥਰੂਮਾਂ ਦੀ ਧਨਾਸ ਤੇ ਉਹਦੇ 'ਚ ਗਿਆ ਏ।
ਹਾਂ ਰਾਤ ਦੇ ਨਾ
ਉਹ ਚ ਗਿਆ ਮੈਂ ਚਾਰ ਚਾਰ ਟੋਟੇ ਫੀਟ ਦੇ, ਦੋ ਆਟੇ ਵਾਲੇ ਦੇ ਗੱਡੀ 'ਚ ਲੈ ਆਇਆ ਮੈਂ।
ਹਾਂ ਉਹ ਗੱਲ ਨਹੀਂ ਹੈਗੀ। ਹੂੰ ਪੰਗਾ ਹੋ ਜਾਂਦਾ ਕਈ ਵਾਰੀ, ਉਨੀ ਇੱਕੀ ਹੋ ਗਈ ਬਾ ਫਿਰ ਦੇਖ ਲੈ ਜ਼ਿਆਦਾ ਵਜਨ ਗੱਲ ਹੋਰ ਤਾਂ ਕੁਝ ਨਹੀਂ।
ਕਿੰਨਾ ਹੋ ਗਿਆ ਭਾਈ ਦੇਖ ਲੈ ਤੂੰ।
ਸ਼ੌਕਰ ਥੱਲੇ ਵੱਧਦੇ ਆਉਂਦੇ ਵੀ ਜ਼ਿਆਦਾ ਵਜਨ ਹੋਵੇ।
ਉਹ ਕੁਛ ਨਹੀਂ ਹੁੰਦਾ, ਬੈਲੈਂਸ ਬਰਾਬਰ ਰੱਖੇ ਸਾਰੇ, ਉਹ ਨਾ ਪਾਏ ਪਏ ਪਿੱਛੇ
ਹਾਂ
ਹੂੰ
ਗੱਬੇ ਸੀਟਾਂ ਤੇ ਛੇੜੇ ਮਾਰ ਸਮਾਨ।
ਆਓ ਵੀ ਆਪਣਾ ਮੇਨ ਰੋਡ ਨੂੰ ਫਿਰ ਸਾਫ ਨੂੰ।
ਨਹੀਂ, ਬੰਦਾ ਕੱਲਾ ਹੋਵੇ ਦੋ ਦੋ ਟੋਟੇ ਮੁਰਲੀ ਸੀਟ ਤੇ ਸਿੱਟ ਤਿੰਨ ਚਾਰ ਸੀਟ।
ਹਾਂ ਹਾਂ, ਬੈਲੈਂਸ ਰੱਖੇ ਗੱਡੀ ਦਾ, ਆਇਆ ਨਾ ਹੋਵੇ ਵੀ ਇੱਕ ਪਿੱਛੇ ਭਾਰ ਪਾਤਾ।
ਹਾਂ
ਹਾਂ ਬੈਲੈਂਸ ਹੋਵੇ ਫਿਰ ਤਾਂ ਠੀਕ ਰਹਿੰਦਾ।
ਕੱਲ ਵੀ ਜਣੀ ਵਧੀਆ।
ਫਿਰ ਪਿਛਲੇ ਸ਼ੌਕਾਂ ਪਰ ਲੋਡ ਨਹੀਂ ਪੈਂਦਾ।
ਪਰ ਐਤਕੀ ਤਿੰਨ ਰੁਪਏ ਵਧਾਤੀ ਪਿਛਲੀ ਵਾਰ ਨਾਲ ਉਹਨਾਂ ਨੇ।
ਹੂੰ
ਊਂ ਰੇਟ ਕਿਆ ਬਾਈ ਚੀਨੀ ਦਾ?
ਤੂੰ ਵੀ ਇਕਤਾਲੀ ਦੀ ਇਕਤਾਲੀ
ਉਹ ਰੇਟ ਹੈਗਾ ਸਾਢੇ ਇਕਤਾਲੀ ਰੁਪਏ ਮੈਨੂੰ ਲੱਗਦੀ ਉੱਥੇ।
ਹਾਂ,
ਬਿਆਲੀ ਬੁਲੀ ਲਾ ਲਾ ਚੱਲ।
ਬਿਆਲੀ ਲਾ ਲਾ, ਹਾਂ ਬਿਆਲੀ ਆ।
ਬਿਆਲੀ ਰੱਖ ਲੈ।
ਆਪਾਂ ਨੂੰ ਕਿੰਨੇ ਮਿਲੀ ਆ?
ਆਪਾਂ ਨੂੰ ਮਿਲੀ ਉਨੱਤੀ ਰੁਪਏ ਵੀਹ ਪੈਸੇ, ਤੀਹ ਰੁਪਏ ਲਾ ਲਾ ਕਿਰਾਇਆ ਕਰੂਗਾ ਪਾ ਕੇ ਦਸ ਗਿਆਰਾਂ।
ਦਸ ਗਿਆਰਾਂ ਰੁਪਏ ਛੱਡੇ ਆ। ਫਿਰ ਤਾਂ ਕੁਛ ਨਹੀਂ ਛੱਡੇ, ਫਿਰ ਤਾਂ ਕੁਛ ਨਹੀਂ।
ਠੀਕ ਹੈ, ਸਾਲ ਲੰਘ ਜਾਂਦਾ।
ਉਹ ਬਹਾਨੇ ਕਾ ਇਕੱਠੀ ਆ ਜਾਂਦੀ ਐ, ਉਹ ਇਕੱਠੀ ਲੈਣੀ ਹੁੰਦੀ।
ਪੰਜਾਹ ਕਿਲੋ ਚੀਨੀ ਵਾਲੇ ਨੂੰ ਨਹੀਂ ਫਾਇਦਾ, ਉਹਨੂੰ ਕਿਰਾਇਆ ਹੀ ਪੈ ਜਾਣਾ ਇੰਨਾ।
ਹਾਂ, ਮੈਨੂੰ ਕੋਈ ਫਾਇਦਾ ਨਹੀਂ ਰਿਹਾ।
ਉਹਨੂੰ ਮੋਟਰਸਾਈਕਲ ਤੇ ਲੋਟ ਹੈ ਯਾਰ।
ਮੋਟਰਸਾਈਕਲ ਵੀ ਸੌ ਰੁਪਏ ਦਾ ਤੇਲ ਖਾਏ ਲੈਣਾ।
ਲੈ ਇਹ ਤੂੰ ਫਿਰ ਹੁਣ ਕੀ ਕਰੂੰਗਾ ਉਹਨੂੰ?
ਜੇ ਚੀਨੀ ਨਾ ਲਵੇ ਫਿਰ ਪੈਸੇ ਪੈਸੇ ਕੱਢਦੇ
ਹਾਂ, ਇਹ ਕਾਹਦੇ ਪੈਸੇ ਕੱਟਣੇ?
ਇਹ ਕਾਹਦੇ ਕੱਟਣੇ ਆ?
ਫਿਰ ਤੇਰੇ ਪੈਸੇ ਆ ਜਾਣੇ।
ਤੇ ਤੇਰੇ ਪੈਸੇ ਆ ਜਾਣੇ ਜੇ ਤਾਂ ਚੀਨੀ ਨਹੀਂ ਲੈਂਦੀ।
ਉਹ ਤਾਂ ਤੇਰੀ ਚੁਆਇਸ ਆ, ਚੀਨੀ ਲੈਣੀ ਨਾ ਲੈਣੀ।
ਫਿਰ ਤਾਂ ਕੋਈ ਫਾਇਦਾ ਨਹੀਂ। ਪੰਦਰਾਂ ਸੌ ਰੋਟਾ ਪੈਣਾ, ਪੰਜ ਸੌ ਤੇਲ ਲੱਗ ਗਿਆ, ਦੋ ਹਜ਼ਾਰ ਦਾ ਉਰੀ ਮਿਲ ਜਾਣਾ।
ਹਾਂ, ਗੱਡੀ 'ਚ ਤਾਂ ਕੋਈ ਫਾਇਦਾ ਨਹੀਂ ਹੈਗਾ। ਮੋਟਰਸਾਈਕਲ ਪਤਾ ਮੰਨਿਆ ਚੱਲ ਬੰਦਾ ਲੈ ਆਇਆ ਦੋ ਥੈਲੇ।
ਹੂੰ
ਪੰਜਾਹ ਕਿਲੋ ਵਾਲ ਨੂੰ ਆਏ ਵੀ ਉਹਨੇ ਇਕੱਠੀ ਲੈਣੀ ਨਹੀਂ ਹੈਗੀ ਫਿਰ। ਆ ਲੱਗਦਾ ਚਲ ਬਹਾਨੇ ਕਰ ਮੇਰੀ ਪੰਜਾਹ ਕਿਲੋ ਆ ਜਾਊਗੀ।
ਆਹੋ ਇਹ ਤਾਂ ਹੈਗਾ। ਐ ਤਾਂ ਇੱਕ ਹੋਰ ਹੋ ਜਾਂਦਾ ਵੀ ਪੈਸੇ ਨਹੀਂ ਦੇਣੇ ਹੈਗੇ ਆ, ਸਭ ਤੋਂ ਬੜੀ ਗੱਲ ਹੁੰਦੀ ਜਾਂ ਕੱਟ ਹੋ
ਹਾਂ,
ਹਾਂ
ਗਈ।
ਇਹ ਸਭ ਤੋਂ ਬੜੀ ਗੱਲ ਹੈ।
ਉਹ ਟੀਕੇ ਦਾ ਪਤਾ ਨਹੀਂ ਲੱਗਣਾ ਹੈਗਾ ਵੀ ਲੱਗਿਆ ਕਿ ਨਹੀਂ ਲੱਗਿਆ।
ਵੀ ਆਪੇ ਘੱਟ ਹੋ ਜਾਣਾ।
ਲੱਗਿਆ ਕਿ ਨਹੀਂ ਲੱਗਿਆ, ਉਹਨੇ ਦੂਰ ਨਹੀਂ ਲਾਉਣਾ।
ਉਹ ਆਏ ਵੀ ਕਟੌਤੀ 'ਚ ਪਹਿਲਾਂ ਵੀ ਕੱਟ ਹੋਏ ਵੇ ਆ, ਹੁਣ ਵੀ ਕੱਟ ਹੋ ਗਏ।
ਹਾਂ, ਹੁਣ ਵੀ ਘੱਟ ਹੋ ਜਾਣੇ।
ਸਮਾਂ ਜਿਹੜੇ ਕਟੌਤੀ ਦੇ ਆਉਣੇ ਆ ਬੰਦਾ ਖੁਸ਼ ਹੁੰਦਾ, ਹਾਂ ਵੀ ਚੱਲ ਪੰਜ ਚਾਰ ਪੰਜ ਹਜ਼ਾਰ ਰੁਪਈਆ ਹੋਰ ਆ ਗਿਆ।
ਹਾਂ, ਸਾਡੇ ਚੀਨੀ ਤਾਂ ਆ ਗਈ।
ਚੀਨੀ ਦੇ ਬਿਨਾਂ ਵੀ ਜਿਹੜੇ ਆਉਣੇ ਪੰਜ ਚਾਰ ਹਜ਼ਾਰ ਰੁਪਈਆ।
ਨਹੀਂ, ਸਾਡਾ ਥੈਲਾ ਲੈਣਾ ਦੁਖਦਾ ਹੈ। ਜਿਹੜਾ ਆਪਣਾ ਹੁਣ ਮਿੱਲ ਮਾ ਜਾਂਦੀ ਗੰਨਾ ਲਾਉਂਦਾ ਜ਼ਿਆਦਾ, ਉਹਨਾਂ ਨੂੰ ਸਾਲ ਲੱਗ ਜਾਂਦਾ ਆਰਾਮ ਨਾਲ, ਹੈ ਕਿ ਨਹੀਂ?
ਨਹੀਂ ਉਹ ਤਾਂ ਹੈਗਾ ਯਾਰ, ਦੁੱਖ ਦਾ ਥੈਲਾ ਲੈਣਾ।
ਜਿਹਨੂੰ ਪੰਜ ਛੇ ਟੋਟੇ ਲਾ ਮਿਲ ਪੰਜ ਮਿਲਦੇ ਆ, ਸਾਲ ਲੱਗ ਲੈ ਜਾਂਦਾ
ਉਹ ਜਿਹਦਾ ਗੰਨਾ ਜ਼ਿਆਦਾ ਉਹਦੀ ਲੇਬਰ ਜ਼ਿਆਦਾ, ਉਹਨੂੰ ਚੀਨੀ ਲੋੜ ਜ਼ਿਆਦਾ ਪੈਂਦੀ ਆ, ਇਹ ਵੀ ਨਾਲ।
ਹੁਣ ਦੇਖ ਚੀਨੀ ਨੇ ਹਿੱਲਣਾ ਨਹੀਂ ਹੈਗਾ, ਢੋਲਾਂ ਚ ਐਨ ਪਈ ਰਹਿਣਾ, ਕਿਉਂਕਿ ਚਾਰ ਤਾਂ ਜੀ ਆ ਘਰ ਦੇ।
ਹੂੰ
ਜਦ ਭਈ ਲੱਗਣੇ ਜਦ ਗੰਨੇ 'ਚ
ਜਾਂ ਭਈਏ ਲੱਗਣੇ ਸੀਜ਼ਨ ਆਉਣਾ, ਜਾਂ ਬਾਣੀ ਦਸ ਦਸ ਬੰਦਿਆਂ ਦੀ ਦਿਹਾੜੀ ਦੀ ਚਾਲੀ ਪੰਜਾਹ ਬੰਦਿਆਂ ਦੀ ਚਾਹ, ਬਾ ਫੇਰ ਭੱਜਦੀ ਆ ਚੀਨੀ ਦਾ ਡਰਮ ਵੀ ਗਿਆ ਗਿਆ।
ਚਾਹ। ਇਹ ਸਰਦਾਰ ਨੂੰ ਘੰਟੇ ਕੁ ਬਾਅਦ ਕਹਿੰਦੇ ਸਰਦਾਰ ਜੀ ਠੰਡ ਲਾਤੀ, ਚਾਹ ਲਿਆ ਦੋ।
ਹਾਂ, ਫਿਰ ਠੰਡ ਦਾ ਮੌਸਮ ਹੁੰਦਾ ਉੱਪਰ ਤੇ, ਫੇਰ ਚੀਨੀ ਭੱਜਦੀ ਆ ਫੁੱਲ ਸਪੀਡ ਪਰ।
ਹਾਂ, ਫੇਰ ਜੀ ਨਹੀਂ ਨੱਠਦੀ ਆ। ਹੂੰ,
ਹੁਣ ਚੀਨੀ ਹਿੱਲਣੀ ਨਹੀਂ ਦੇ ਲੈ ਛੇ ਮਹੀਨੇ,
ਗੰਨੇ 'ਚ ਲੱਗਦੀ ਆ ਤਾਂ।
ਗੰਨੇ 'ਚ ਜਾ ਕੇ ਜ਼ਿਆਦਾ ਲੱਗਦੀ।
ਆਹ ਹੁਣ ਗੜਾਈਆਂ ਗੜੂਈਆਂ
ਪੀਲੇ ਕਰੋ ਮਾੜਾ ਮੋਟਾ ਮਿੱਠਾ ਪਾਣੀ ਘੋਲ ਕੇ।
ਇੰਨਾ ਕਿੰਨਾ ਕੁ ਪੀ ਜਾਈਏ ਚੀਨੀ, ਹੁਣ ਕਿਤੇ ਚੀਨੀ ਪੀ ਜਾਈਏ।
ਸ਼ੱਕਰ ਹੈਗੀ ਰੱਖੀ ਹੋਈ ਮੈंने ਆਪਣੇ, ਦੇਖ ਲੈ ਆਪ ਨੂੰ ਸ਼ੱਕਰ ਭਈਆਂ ਨੂੰ ਚੀਨੀ ਦੇਖ ਲੈ।
ਆਪਾਂ ਤਾਂ ਪੀਂਦੇ ਨਹੀਂ ਅਸੀਂ।
ਭੇਦਭਾਵ ਕਰਦਾ ਪਿਆ ਬਹੁਤ ਬਾਈ।
ਐਤਕੀ ਸ਼ੱਕਰ ਤੈਨੂੰ ਵੀ ਦੇਣੀ ਬਣਾ ਕੇ, ਸ਼ੁਰੂ 'ਚ ਬਣਾਉਣੀ ਹੁਣ। ਰੁਕ ਜਾ, ਪਚਾਸੀ ਗੰਨਾ ਆਪਣਾ ਐਤਕੀ ਘਰ ਦਾ ਬੀਜ ਲਿਆ, ਫਾਹਾ ਵੱਡੇ ਦਿੱਤਾ,
ਵਾਹ, ਨਾ ਨਾ ਠੀਕ ਹੈ।
ਐ ਤਾਂ ਪੰਮਾ ਮੇਰੇ ਲੈ ਗਿਆ ਸ਼ੱਕਰ ਮੈਂ ਸਵਾਦ ਤੇ।
ਗਾਹਾਂ ਨੂੰ ਉਹਦੇ ਨਾਲ ਵੀ ਵਧੀਆ ਬਣਾਉਂਗੇ ਆਪਣੇ
ਸਾਈ ਦੇ ਦੇ ਹੁਣ
ਪਤਾ ਨਹੀਂ ਪੈਸੇ ਗਏ ਪੰਮੇ ਪੇ ਨਹੀਂ ਗਏ, ਪੈਸੇ ਹੈਗੇ ਤੇਰੇ ਪਾਸੇ?
ਪੈਸੇ ਆ ਗਏ।
ਵੇ ਠੀਕ ਆ,
ਟੱਕਰ ਦੇ।
ਹਾਂ ਚਲੋ ਠੀਕ ਆ ਜੀ ਫਿਰ,
ਚਲੋ ਭਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਚੱਲ ਚੱਲ ਚੱਲ, ਹੁਣ ਖੜਨਾ ਚੱਲ।
ਚੱਲ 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 ਚੱਲ।
ਉਹ ਰਾਸਤਾ ਕਾ ਰੋਕਦਾ ਤੈਂ?
ਰੇੜੀ ਆ ਗਈ ਪਿੱਛੇ,
ਲੈ ਚੱਲ ਘਰ ਨੂੰ
ਇਹ ਇਹ ਜਨਰੇਟਰ ਹੁਣ ਫਿਰ ਇਹ
ਹੈ। ਇਹ ਬਿੱਲ ਜੋੜਨਾ ਹੈ ਮੰਡ ਚ, ਜਾਂ
ਜਨਰੇਟਰ ਘੰਟੇ ਬਾਅਦ
ਕੱਲ ਸਵੇਰੇ,
ਲਾਈਟ ਨਾ ਹਟਦੀ ਸਾਰੇ ਸਟਾਰਟ ਕਰ ਦੇਣਾ।
ਲਾਈਟ ਭੱਜਦੀ ਤਾਰ।
ਕੱਲ ਨੂੰ ਸਵੇਰੇ,
ਹਾਂ,
ਪਹਿਲਾਂ ਲਾਈਟ ਚੱਲਣੀ ਅੱਠ ਘੰਟੇ, ਫਿਰ ਇਹ ਚੱਲਣਾ।
ਫਿਰ ਇਹ ਚੱਲਣਾ। ਉਹ ਕੱਦੂ ਕਰਕੇ ਆਉਣਾ ਉਧਰ ਤੇ।
ਹੂੰ
ਕੱਲ ਨੂੰ ਅਸੀਂ ਦੇਖਦੇ ਹਾਂ ਫਿਰ।
ਨਾ ਨਾ ਦੇਖੂਗੇ, ਮੰਡ ਮਾ ਦੇਖੂਗੇ।
ਬਾਕੀ ਅੱਠ ਵਜੇ ਤੇ ਬਾਅਦ, ਅੱਠ ਵਜੇ ਤੇ ਬਾਅਦ ਪਤਾ ਲੱਗੂ ਵੀ ਭਗਵੰਤ ਮਾਨ ਜਿੰਦਾਬਾਦ ਹੋਣ ਦੇ ਮੰਜੇ ਤੇ।
ਉੱਥੇ ਸਵੇਰੇ ਭੱਜ ਜਾਣੀ, ਸਵੇਰੇ ਪੰਜ ਵਜੇ ਭੱਜ ਜਾਣੀ ਉੱਥੇ ਤਾਂ।
ਸਾਢੇ ਪੰਜ
ਛੇ ਵਜੇ ਆਹੋ, ਸਾਢੇ ਪੰਜ ਛੇ ਵਜੇ
ਇੱਧਰ ਆ ਜਾਣੀ, ਇੱਧਰ ਆ ਜਾਣੀ ਤਾਂ ਨੱਠ ਜਾਣੀ।
ਇੱਧਰ ਆ ਜਾਣੀ।
ਅੰਦਰ ਆ ਜਾਣਾ।
ਇਹਨਾਂ ਨੇ ਨੌ ਵਜੇ ਨੂੰ ਕੱਦੂ ਕਰਕੇ ਆ ਜਾਣਾ ਉਰੇ ਫਿਰ।
ਮੈਂ।